ਕੀ ਇਹ ਆਖਰੀ ਕਤਲ ਸੀ? ਕੀ ਇਸ ਤੋਂ ਬਾਅਦ ਵੀ ਇਹੀ ਚੱਲਦਾ ਰਹੂ? ਕੀ ਇਹ ਕ੍ਰਾਈਮ ਨਹੀਂ? ਕਿਸੇ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਗਲਤ ਪਾਸੇ ਲਾ ਰਿਹਾ, ਪੁਲਿਸ ਕਾਰਵਾਈ ਨਹੀਂ ਕਰਦੀ ਇੱਥੇ? ਸਰਕਾਰ ਨੂੰ ਕੱਲੀਆਂ ਉਹੀ ਗੱਲਾਂ ਬੁਰੀਆਂ ਲੱਗਦੀਆਂ ਨੇ ਜਿਹੜੀਆਂ ਸਰਕਾਰ ਦੇ ਖਿਲਾਫ ਜਾਂਦੀਆਂ ਨੇ, ਜਿਹੜੀਆਂ ਸਮਾਜ ਦੇ ਖਿਲਾਫ ਜਾਂਦੀਆਂ ਨੇ, ਸਾਡੇ ਭਾਈਚਾਰੇ ਦੇ ਖਿਲਾਫ ਜਾਂਦੀਆਂ, ਨਿੱਕੇ ਨਿੱਕੇ ਬੱਚਿਆਂ ਦੇ ਖਿਲਾਫ ਜਾਂਦੀਆਂ ਨੇ, ਉਹਨਾਂ ਨੂੰ ਨਹੀਂ ਰੋਕਿਆ ਜਾ ਸਕਦਾ। ਸੋਸ਼ਲ ਮੀਡੀਆ ਤੇ ਜਿਹੜਾ ਇਸ ਤਰ੍ਹਾਂ ਦਾ ਗੰਦ ਪਰੋਸਿਆ ਜਾ ਰਿਹਾ, ਉਹ ਵੀ ਤਾਂ ਇੱਕ ਰੋਜੀ ਰੋਟੀ ਬਣਾ ਲਿਆ ਇਹਨਾਂ ਨੇ, ਵਪਾਰ ਹੈ, ਤੇ ਉਹ ਵਪਾਰ ਹੈ ਵੀ ਬੜਾ ਖਤਰਨਾਕ। ਮੈਂ ਤਾਂ ਕਹਿੰਦਾ ਚਿੱਟੇ ਨਾਲੋਂ ਵੀ ਖਤਰਨਾਕ ਹੈ, ਕਿਉਂਕਿ ਚਿੱਟਾ ਤਾਂ ਉਹਨਾਂ ਦੇ ਜਿਨ੍ਹਾਂ ਦੇ ਮੂੰਹ 'ਚ ਪੈਂਦਾ ਉਹਨਾਂ ਨੂੰ ਨੁਕਸਾਨਦਾਇਕ ਹੈ। ਇਹ ਤਾਂ ਮੱਲੋ ਮੱਲੀ ਪੈਰਾਂ 'ਚ ਡਿੱਗਦਾ, ਤੁਹਾਡੀ ਜੇਬ 'ਚ ਵੜਦਾ, ਤੁਹਾਡੇ ਕਮਰੇ 'ਚ ਵੜਦਾ, ਤੁਹਾਡੇ ਬੈੱਡਰੂਮ ਤੱਕ ਚਲਾ ਜਾਂਦਾ। ਇੱਕ ਪੱਖ ਇਹ ਵੀ ਕਹਿੰਦੇ ਵੀ ਸਾਨੂੰ ਬਚ ਜਾਣਾ ਚਾਹੀਦਾ, ਜਦੋਂ ਬਚਣ ਨੂੰ ਤੁਹਾਡੇ ਰਾਹ ਹੀ ਨਹੀਂ ਰਹਿੰਦਾ, ਰਾਹ ਛੱਡਿਆ ਕਿੱਥੇ? ਹੁਣ ਸੋਸ਼ਲ ਮੀਡੀਆ, Facebook ਨੇ ਕਿੰਨੇ ਲੋਕਾਂ ਨੂੰ ਜੋੜਿਆ, ਉਹ ਵੀ ਤਾਂ ਗੱਲਾਂ ਨੇ। ਤੇ ਗੱਲ ਕਰ ਹੁਣ ਜਦੋਂ ਮੱਲੋ ਮੱਲੀ ਉੱਥੇ ਪ੍ਰਮੋਟ ਕਰਨ ਵਾਸਤੇ ਰੀਲ ਤੁਹਾਡੇ ਕੋਲੇ ਆ ਜਾਂਦੀ ਹੈ ਤਾਂ ਫਿਰ ਤੁਸੀਂ ਕੀ ਕੱਟੋਗੇ? ਇਹਨੇ ਰਿਸ਼ਤੇ ਨਾਤੇ ਖਰਾਬ ਕਰਤੇ। ਜੇ ਕੋਈ ਮਾਂ ਪੁੱਛਦੀ ਹੈ ਕਿਸੇ ਨੂੰ, ਆਪਦੇ ਬੱਚੇ ਨੂੰ ਵੀ ਕੀ ਦੇਖਦਾ ਸੀ, ਉਹ ਕੀ ਦੱਸੇ ਵੀ ਮੱਲੋ ਮੱਲੀ ਆਈ ਹੈ ਤੇ ਮੇਰੇ ਮੂਹਰੇ ਵੀ ਯਾਰ ਮੱਲੋ ਮੱਲੀ ਪਰੋਸਿਆ ਜਾ ਰਿਹਾ। ਸਾਡਾ ਇਸ ਤਰ੍ਹਾਂ ਦਾ ਇੱਕ ਗਰੁੱਪ ਪੈਦਾ ਕੀਤਾ ਜਾ ਰਿਹਾ ਜਿਹੜਾ ਬੱਚਿਆਂ ਨੂੰ ਬਰਬਾਦ ਕਰ ਰਿਹਾ। ਤੇ ਵਿਦੇਸ਼ਾਂ ਦੇ ਵਿੱਚ ਤਾਂ ਤੁਹਾਡਾ I card ਦੇਖੇ ਬਿਨਾਂ, ਤੁਹਾਡਾ ਪ੍ਰੂਫ ਦੇਖੇ ਬਿਨਾਂ ਵੀ 18 ਸਾਲ ਤੋਂ ਵੱਡਾ ਹੈ, ਬਹੁਤੀਆਂ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ। ਤੇ ਫਿਰ ਇਹ ਤੇ ਤਾਂ ਕੋਈ ਹੋਈ ਨਹੀਂ ਹੈ। ਇਹ ਤਾਂ ਇੱਕ ਨਿੱਕਾ ਜਿਹਾ ਬੱਚਾ ਜਿਹੜਾ ਜੇ ਬੋਲਣ ਨਹੀਂ ਜਾਣਦਾ, ਉਹਦੇ ਮੂਹਰੇ ਵੀ ਤਾਂ ਨੰਗੀਆਂ ਕੇ ਖੜ ਜਾਂਦੀਆਂ। ਗੰਦਮੰਦ ਪਹਿਲਾਂ ਤੋਂ ਹੀ ਚੱਲਦਾ, ਇਹ ਨਹੀਂ ਹੈ ਵੀ ਹੁਣ ਹੈ। ਗੱਲ ਕਰ ਪਹਿਲਾਂ ਇੱਕ ਮਰਿਆਦਾ ਸੀ, ਉੱਥੇ ਜੇ ਕੋਈ ਦੇਖਣ ਜਾਂਦੇ ਸੀ ਤਾਂ ਉਹ ਇੱਕ ਉਮਰ ਵਰਗ ਸੀ। ਡਿਊਟ ਗਾਣੇ 4 ਵਜੇ ਤੋਂ ਬਾਅਦ ਚੱਲਦੇ ਹੁੰਦੇ ਸੀ, ਇੱਕ ਮਰਿਆਦਾ ਹੁੰਦੀ ਸੀ। ਤੇ ਅੱਜ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ, ਉਹ ਤੜਕੇ 4 ਵਜੇ ਚਮਕੀਲਾ ਲਾਈ ਫਿਰਦੇ ਹੁੰਦੇ ਨੇ। ਇਹ ਕਿੱਥੋਂ ਆਇਆ? ਕਿਹਨੇ ਸਿਖਾਇਆ? ਕਿਸੇ ਪਿਓ ਨੇ ਸਿਖਾਇਆ ਉਹਨੂੰ ਵੀ ਐਡੇ ਐਡੇ ਡੈਕ ਲਾ ਲਾ ਜਾਂ ਇਹੋ ਜਿਹੇ ਗੰਦੇ ਗੀਤ ਲਾ ਲਿਆ ਕਰ? ਇਹ ਸਾਡੇ ਕਲਾਕਾਰਾਂ ਨੇ ਸਿਖਾਇਆ। ਉਹ ਵੀ ਓਡੇ ਹੀ ਦੋਸ਼ੀ ਨੇ ਜਿਹੜੇ ਮਾੜੇ ਦੋ ਅਰਥੀ ਗੀਤ ਲਿਖਦੇ ਨੇ। ਕਈ ਕਹਿੰਦੇ ਨੇ ਜੀ ਬਹੁਤ ਵਧੀਆ ਕੀਤਾ, ਸਾਫ਼ ਸਫਾਈ ਹੋ ਗਈ। ਚਲੋ ਮਾੜਾ ਇਹ ਕਤਲ ਹੋਣਾ, ਕਿਸੇ ਨੂੰ ਮਾਰ ਦੇਣਾ ਹੈ ਤਾਂ ਗੈਰ ਕਾਨੂੰਨੀ ਹੈ, ਵਧੀਆ ਨਹੀਂ ਗੱਲ, ਕਈ ਕਹਿ ਰਹੇ ਨੇ। ਤੇ ਉਹਦੇ ਵਿੱਚ ਤਾਂ ਵੱਡੀ ਗਿਣਤੀ ਤਾਂ ਪੁਲਿਸ ਵਾਲੇ ਵੀ ਨੇ, ਜਿਹੜੇ ਉਹਨਾਂ ਦੇ ਵਿੱਚ ਵੀ ਦਿਲਾਂ 'ਚ ਉਹਨਾਂ ਨੂੰ ਲੱਗਦਾ ਵੀ ਯਾਰ ਆਪਾਂ ਕੁਝ ਕਰ ਨਹੀਂ ਸਕੇ, ਆਪਣੇ ਕੋਲ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ। ਗੱਲ ਕਰ ਆਪਾਂ ਕਿਤੇ ਨਾ ਕਿਤੇ ਹਾਰ ਜਾਂਦੇ ਸੀ। ਤੇ ਫਿਰ ਇਹਦੇ ਨਾਲ ਹੀ ਇੱਕ ਲੱਚਰਤਾ ਦਾ ਹੋਰ ਹੈ ਜਿਹੜਾ ਹੋਰ ਗੜਬੜ ਕਰ ਰਿਹਾ ਸਾਡੇ ਇਦੋਂ ਵੀ। ਸੁੰਨੇ ਥਾਵਾਂ ਦੇ ਵਿੱਚ ਹੋਟਲ ਖੁੱਲ ਗਏ ਤੇ ਉੱਥੇ ਵੀ ਤਾਂ ਇਹੀ ਹੁੰਦਾ।
ਅਕਸਰ ਇਹ ਵੀ ਤਰਕ ਦਿੰਦੇ ਨੇ ਕਿ ਜਿਹੜਾ ਕੁਝ ਦੇਖਣਾ ਹੁੰਦਾ ਉਹ ਸਿਰਫ ਐਂਟਰਟੇਨਮੈਂਟ ਦੇ ਲਈ ਹੁੰਦਾ ਆ ਤੇ ਇਹ ਚੀਜ਼ਾਂ ਇਫੈਕਟ ਨਹੀਂ ਛੱਡਦੀਆਂ।
ਪਬਜੀ ਸੀ ਸ਼ਾਇਦ ਉਹਦਾ ਨਾਮ, ਤੇ ਕਿਵੇਂ ਅਸਰ ਹੋਇਆ? ਫਿਲਮਾਂ ਘਟਨਾਵਾਂ ਤੇ ਬਣਦੀਆਂ ਨੇ ਤੇ ਫਿਲਮਾਂ ਵਾਲੀਆਂ ਘਟਨਾਵਾਂ ਮਨਾਂ ਤੇ ਅਸਰ ਛੱਡਦੀਆਂ ਨੇ। ਡਾਕੇ, ਚੋਰੀਆਂ, ਲੁੱਟਾਂ ਖੋਹਾਂ, ਮਾਰ ਧਾੜ, ਉੱਥੇ ਕਿਤੇ ਨਾ ਕਿਤੇ ਸਾਡਾ ਪੱਤਰਕਾਰ ਭਾਈਚਾਰਾ ਵੀ ਤਾਂ ਇਹ ਸ਼ਬਦ ਵਰਤਦਾ ਵੀ ਆ ਫਿਲਮੀ ਸਟਾਈਲ 'ਚ ਹੋਇਆ। ਜਦੋਂ ਫਿਲਮਾਂ ਅਸਰ ਕਰਦੀਆਂ ਨੇ ਤਾਂ ਫਿਰ ਜਿਹੜੀ ਫਿਲਮ ਤੁਹਾਡੇ ਜੇਬ ਤੇ ਤੁਹਾਡੇ ਦਿਮਾਗ 'ਚ ਹਰ ਵਕਤ ਚੱਲਦੀ ਰਹਿੰਦੀ ਹੈ, ਤਾਂ ਫਿਰ
ਸੋਸ਼ਲ ਮੀਡੀਆ ਤੇ ਵਿਵਾਦਾਂ 'ਚ ਰਹਿਣ ਵਾਲੀ ਇੱਕ ਕੁੜੀ ਜੋ ਵਿਵਾਦਾਂ 'ਚ ਅਸ਼ਲੀਲਤਾ ਤੇ ਅਸ਼ਲੀਲਤਾ ਦੇ ਤੌਰ ਤੇ ਰਹਿੰਦੀ ਸੀ ਤੇ ਉਸ ਦੀ ਡੈੱਡ ਬਾਡੀ ਆਦੇਸ਼ ਯੂਨੀਵਰਸਿਟੀ ਦੇ ਵਿੱਚ ਖੜੀ ਗੱਡੀ ਦੇ ਵਿੱਚੋਂ ਮਿਲਦੀ ਹੈ ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ Mehron ਹੋਰੀ ਸਾਹਮਣੇ ਆਉਂਦੇ ਨੇ, ਉਹਨਾਂ ਦੇ ਦੋ ਸਾਥੀਆਂ ਦੀ ਗ੍ਰਿਫਤਾਰੀ ਜਿਹੜੀ ਹੁੰਦੀ ਹੈ। ਤਾਂ ਇਹ ਐਪੀਸੋਡ ਪੂਰਾ ਵਰਤਾਰਾ ਜਿਹੜਾ ਹੈਗਾ ਬੀਤੇ 2 ਦਿਨਾਂ ਤੋਂ ਚੱਲ ਰਿਹਾ। ਆਖਿਰ ਬੁੱਧੀਜੀਵੀ ਲੋਕ ਇਸ ਚੀਜ਼ ਨੂੰ ਕਿਵੇਂ ਦੇਖਦੇ ਨੇ? ਕਿਉਂਕਿ ਦੋ ਪੱਖ ਇਸ ਚੀਜ਼ ਦੇ ਦੇਖੇ ਜਾ ਰਹੇ ਨੇ। ਇੱਕ ਵਰਗ ਲੋਕਾਂ ਦਾ ਉਹ ਹੈ ਜੋ ਕਹਿੰਦਾ ਹੈ ਕਿ ਬੜਾ ਚੰਗਾ ਹੋਇਆ, ਇੱਥੋਂ ਤੱਕ ਕਿਹਾ ਜਾ ਰਿਹਾ ਕਿ ਜਿਹੜਾ ਗੰਦ ਸੀ, ਗੰਦ ਪੈ ਰਿਹਾ ਸੀ, ਉਹ ਕਿਤੇ ਨਾ ਕਿਤੇ ਸਾਫ਼ ਹੋਊਗਾ। ਦੂਸਰਾ ਵਰਗ ਇਹ ਵੀ ਆ ਜੋ ਕਹਿੰਦਾ ਹੈ ਕਿ ਕਿਸੇ ਦਾ ਵੀ ਕਤਲ ਕਰ ਦੇਣਾ, ਕਿਸੇ ਨੂੰ ਵੀ ਮਾਰਨਾ, ਇਹ ਕਿਸੇ ਤਰ੍ਹਾਂ ਦਾ ਜਿਹੜਾ ਹੈਗਾ ਆ ਉਹ ਹੱਲ ਨਹੀਂ ਆ, ਸੋਲਿਊਸ਼ਨ ਨਹੀਂ ਹੈ। ਇਸ ਤਰ੍ਹਾਂ ਕਿਵੇਂ ਕਿਸੇ ਦੀ ਕੋਈ ਜਾਨ ਲੈ ਸਕਦਾ? ਇਸ ਦੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਹਰਦੀਪ ਜਟਾਣਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਬਾਈ ਜੀ, ਸਵਾਗਤ ਆ rmb television.
ਸਤਿ ਸ਼੍ਰੀ ਅਕਾਲ ਜੀ।
ਸੋਸ਼ਲ ਮੀਡੀਆ ਤੇ ਜੋ ਅਸ਼ਲੀਲਤਾ ਚੱਲਦੀ ਆ, ਜੋ ਨੰਗੇਜ਼ ਜੈਸਾ ਕੁਝ ਚੱਲਦਾ, ਲੱਚਰਤਾ ਜੋ ਜਿਹੜੀ ਹੈਗੀ ਚੱਲਦੀ ਆ, ਸਭ ਤੋਂ ਪਹਿਲਾਂ ਦੇਖਦੇ ਕਿਵੇਂ ਹੋ ਇਸ ਚੀਜ਼ ਨੂੰ?
ਬਿਲਕੁਲ, ਜਿਹੜੀ ਇਹ ਮੌਤ ਵਾਲੀ ਘਟਨਾ, ਮੈਨੂੰ ਲੱਗਦਾ ਵੀ ਇਹ ਸੋਸ਼ਲ ਮੀਡੀਆ ਨਾਲ ਜੁੜੇ ਵਿਵਾਦਾਂ ਦੀ ਪਹਿਲੀ ਘਟਨਾ ਹੋਣੀ ਹੈ।
ਬਿਲਕੁਲ।
ਹੁੰਦੀਆਂ ਤਾਂ ਰਹਿੰਦੀਆਂ ਨੇ। ਗੱਲ ਕਰੇ ਇਸ ਤਰ੍ਹਾਂ ਸ਼ਰੇਆਮ ਜਿਹੜੀ ਗੱਲ ਹੋਈ ਹੈ ਨਾ, ਵੀ ਜਿਸ ਤਰ੍ਹਾਂ ਆਪਣਾ ਉਹ ਗਰੁੱਪ ਦੂਸਰਾ ਸਾਹਮਣੇ ਆ ਰਿਹਾ, ਮਹਿਰੋਂ ਗਰੁੱਪ, ਵੀ ਅਸੀਂ ਇਹਨੂੰ ਪਹਿਲਾਂ ਵੀ ਰੋਕਿਆ, ਵਾਰ-ਵਾਰ ਰੋਕਣ ਦੇ ਬਾਵਜੂਦ ਇਸ ਤਰ੍ਹਾਂ ਦੀਆਂ ਸਥਿਤੀਆਂ ਆਈਆਂ ਅਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਦੁਰਘਟਨਾ ਵਾਪਰੀ।
ਹਾਂ ਹਾਂ ਬਿਲਕੁਲ। ਹਾਂ।
ਦੇਖੋ, ਘਟਨਾ ਤਾਂ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਜਾਂ ਕਿਸੇ ਨੂੰ ਮਾਰਿਆ ਜਾਂਦਾ, ਗੱਲ ਤਾਂ ਉਹ ਚੰਗੀ ਨਹੀਂ ਹੁੰਦੀ, ਪਰੰਤੂ ਜੇ ਆਪਾਂ ਇਹਦਾ ਦੇਖੀਏ ਵੀ ਉਹ ਇੱਥੋਂ ਤੱਕ ਇੱਕ ਹਾਲਾਤ ਬਣੇ ਕਿਵੇਂ, ਕਿਸੇ ਨੂੰ, ਇੱਕ ਬੰਦੇ ਨੂੰ ਸਮਾਜਿਕ ਤੌਰ 'ਤੇ ਜਿਹਦੇ ਨਾਲ ਸਿੱਧੇ ਰੂਪ 'ਚ ਕੋਈ ਉਹ ਨਹੀਂ ਹੈ, ਸਮਾਜ ਦੀ ਗੱਲ ਹੋ ਰਹੀ ਹੈ, ਉਹਨਾਂ ਨੂੰ ਕਤਲ ਤੱਕ ਕਿਉਂ ਜਾਣਾ ਪਿਆ?
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਸਥਿਤੀਆਂ ਕਿੱਥੇ ਪੈਦਾ ਹੋਈਆਂ?
ਹੂੰ
ਅਤੇ ਮੇਰੇ ਹਿਸਾਬ ਨਾਲ ਤਾਂ ਇੱਥੇ ਵੀ ਜਿਹੜਾ ਇਹ ਘਟਨਾ ਵਾਪਰੀ ਹੈ, ਇਹ ਇਕੱਲਾ ਕੋਈ ਸਿੰਪਲ ਗੱਲ ਨਹੀਂ ਹੈ। ਅਤੇ ਇਹ ਵੀ ਜਿਵੇਂ ਪਹਿਲਾਂ ਵੀ ਇਹ ਵਪਾਰ ਹੀ ਸੀ, ਕਿਉਂਕਿ ਸੋਸ਼ਲ ਮੀਡੀਆ 'ਤੇ ਜਿਹੜਾ ਇਸ ਤਰ੍ਹਾਂ ਦਾ ਗੰਦ ਪਰੋਸਿਆ ਜਾ ਰਿਹਾ, ਉਹ ਵੀ ਤਾਂ ਇੱਕ ਰੋਜੀ ਰੋਟੀ ਬਣਾ ਲਿਆ ਇਹਨਾਂ ਨੇ, ਵਪਾਰ ਹੈ।
ਹੂੰ ਹੂੰ ਬਿਲਕੁਲ।
ਅਤੇ ਉਹ ਵਪਾਰ ਹੈ ਵੀ ਬੜਾ ਖਤਰਨਾਕ, ਮੈਂ ਤਾਂ ਕਹਿੰਦਾ ਚਿੱਟੇ ਨਾਲੋਂ ਵੀ ਖਤਰਨਾਕ ਹੈ, ਕਿਉਂਕਿ ਚਿੱਟਾ ਤਾਂ ਉਹਨਾਂ ਦੇ ਜਿਨ੍ਹਾਂ ਦੇ ਮੂੰਹ 'ਚ ਪੈਂਦਾ ਉਹਨਾਂ ਨੂੰ ਨੁਕਸਾਨਦਾਇਕ ਹੈ।
ਹੂੰ ਬਿਲਕੁਲ। ਹਾਂ, ਬਿਲਕੁਲ।
ਇਹ ਤਾਂ ਮੱਲੋ ਮੱਲੀ ਪੈਰਾਂ 'ਚ ਡਿੱਗਦਾ, ਤੁਹਾਡੀ ਜੇਬ 'ਚ ਵੜਦਾ, ਤੁਹਾਡੇ ਕਮਰੇ 'ਚ ਵੜਦਾ, ਤੁਹਾਡੇ ਬੈੱਡਰੂਮ ਤੱਕ ਚਲਾ ਜਾਂਦਾ।
ਹੂੰ
ਤੁਸੀਂ ਕੋਈ ਚੰਗਾ ਬੰਦਾ ਜਿਹੜਾ ਉਹ ਪਰਿਵਾਰ ਦੇ ਵਿੱਚ ਬੈਠ ਕੇ ਚਾਹੇ ਉਹਨੂੰ ਕੋਈ ਐਮਰਜੈਂਸੀ ਸੁਨੇਹਾ ਦੇਣਾ ਹੋਵੇ, ਉਹ ਖੋਲ੍ਹ ਨਹੀਂ ਸਕਦਾ, ਪਤਾ ਹੀ ਨਹੀਂ ਕੀ ਆਉਂਦਾ।
ਹੂੰ ਹੂੰ
ਕੋਈ ਸੋਸ਼ਲ ਮੀਡੀਆ ਉਹਨੇ ਵਰਤਣਾ ਹੋਵੇ, ਕਿਉਂਕਿ ਇਹ ਜਿਹੜਾ ਮੋਬਾਈਲ ਹੈ ਇਹ ਸਮਾਰਟ ਵੀ ਹੈ, ਗੁਣਾਂ ਦੀ ਗੁਥਲੀ ਵੀ ਹੈ।
ਬਿਲਕੁਲ।
ਗੱਲ ਕਰ ਜਦੋਂ ਮੱਲੋ ਮੱਲੀ ਹੁਣ ਇੱਕ ਬੰਦਾ ਆਰਾਮ ਨਾਲ ਰਸਤੇ ਜਾ ਰਿਹਾ ਆਪਦੀ ਮੰਜ਼ਿਲ 'ਚ, ਤੁਸੀਂ ਮੇਰੇ ਕੋਲ ਆ ਰਹੇ ਹੋ, ਆਏ ਹੋ, ਅਤੇ ਕੋਈ ਤੁਹਾਡੇ ਸਾਹਮਣੇ ਖੜ੍ਹਾ, ਕੋਈ ਬੰਦੂਕ ਲੈ ਕੇ ਖੜ੍ਹਾ ਹੋ ਜੇ ਜਾਂ ਨੰਗਾ ਨੱਚਣ ਲੱਗ ਜੇ, ਤਾਂ ਤੁਹਾਡੇ ਮਨ 'ਤੇ ਅਸਰ ਨਹੀਂ ਹੋਊਗਾ?
ਹੂੰ ਬਿਲਕੁਲ।
ਆਪਾਂ ਨਹੀਂ ਕਹਿੰਦੇ ਹੁੰਦੇ ਯਾਰ ਕਿੱਥੋਂ ਤੜਕੇ ਤੜਕੇ ਮੱਥੇ ਲੱਗ ਗਿਆ। ਇਹ ਰੋਜ਼ ਮੱਥੇ ਲੱਗਦਾ ਸਿਸਟਮ, ਪਰੋਸਦਾ ਪਤਾ ਨਹੀਂ ਕੌਣ ਹੈ ਇਹਨੂੰ, ਸਾਡੇ ਤੱਕ ਲੈ ਕੇ ਪਤਾ ਨਹੀਂ ਕੌਣ ਆਉਂਦਾ ਹੈ, ਤਾਂ ਵੱਡਾ ਵਪਾਰ।
ਹੂੰ ਹੂੰ ਹੂੰ
ਹੁਣ ਇੱਥੇ ਮਸਲਾ ਇਹ ਹੈ ਵੀ ਜਿਹੜੀ ਇਹ ਕੁੜੀ ਦੀ ਮੌਤ ਹੋਈ ਜਾਂ ਇਹਨੂੰ ਕਤਲ ਕਰ ਦਿੱਤਾ ਗਿਆ, ਮਾਰ ਦਿੱਤਾ ਗਿਆ, ਇੱਥੋਂ ਤੱਕ ਇਹ ਹਾਲਾਤ ਪੈਦਾ ਕਿਹਨੇ ਕੀਤੇ?
ਹੂੰ
ਹੁਣ ਕਿਤੇ ਨਾ ਕਿਤੇ ਕੋਈ ਕਹਿੰਦੇ ਨੇ ਜੀ, ਕੋਈ ਨਾ ਕੋਈ ਗੱਲ ਕਰ ਲੈਂਦੇ ਨੇ, ਕਹਿੰਦੇ ਜੀ ਵੀ ਇਹ ਇਕੱਲੀ ਇਸ ਨਾਲ ਤਾਂ ਸਾਰੇ ਮਸਲੇ ਹੱਲ ਹੋ ਜਾਣਗੇ। ਇੱਕ ਫਿਲਮਾਂ ਦੇ ਵਿੱਚ ਆਈ ਆ, ਪੰਜਾਬੀ ਕੁੜੀ ਸੀ, ਉਹਨੇ ਆਪਦਾ ਨਾਮ ਬਦਲ ਕੇ ਅਤੇ ਪੋਰਨ ਸਟਾਰ ਸੀ ਉਹ ਵੀ ਆਈ ਹੈ।
ਹੂੰ ਹੂੰ
ਗੱਲ ਇਹ ਨਹੀਂ ਹੈ, ਗੱਲ ਇਹ ਹੈ ਵੀ ਯਾਰ ਮੱਲੋ ਮੱਲੀ ਪਰੋਸਿਆ ਜਾ ਰਿਹਾ, ਸਾਡਾ ਇਸ ਤਰ੍ਹਾਂ ਦਾ ਇੱਕ ਗਰੁੱਪ ਪੈਦਾ ਕੀਤਾ ਜਾ ਰਿਹਾ ਜਿਹੜਾ ਬੱਚਿਆਂ ਨੂੰ ਬਰਬਾਦ ਕਰ ਰਿਹਾ।
ਹੂੰ ਹੂੰ
ਜੇ ਹੁਣ ਆਪਾਂ ਆਮ ਗੱਲ ਇਹਨੂੰ ਸਾਰੀ ਨੂੰ ਛੱਡ ਦਈਏ, ਜੇ ਆਪਾਂ ਗੱਲ ਕਰੀਏ ਬੱਚਿਆਂ ਦੇ ਵਿਗਾੜ ਦੀ, ਤਾਂ ਕਿਤੇ ਨਾ ਕਿਤੇ ਜਾ ਕੇ 2020 ਤੋਂ ਜਦੋਂ ਲੋਕਡਾਊਨ ਹੋਇਆ, ਉਦੋਂ ਬਾਅਦ ਫੋਨ ਵਿਦਿਆਰਥੀਆਂ ਦੀਆਂ ਜੇਬਾਂ 'ਚ ਆਇਆ, ਇਹ ਜਿਹੜਾ ਸਾਰਾ ਕੁਝ ਹੋਇਆ ਉਦੋਂ ਬਾਅਦ ਵੱਡੇ ਪੱਧਰ 'ਤੇ ਹੋਇਆ।
ਹੂੰ ਵੱਡੇ ਪੱਧਰ ਤੇ, ਬਿਲਕੁਲ, ਕੋਈ ਸ਼ੱਕ ਨਹੀਂ।
ਤਾਂ ਹਾਂ, ਤਾਂ ਫਿਰ ਪਾਬੰਦੀ ਕਿਉਂ ਨਹੀਂ ਲਾਈ?
ਹਰ ਇੱਕ ਥਾਂ ਹੁਣ ਦੇਖੋ, ਜੇ ਕੋਈ ਸ਼ਰਾਬ ਦੀਆਂ ਬੋਤਲਾਂ ਵਿਕਦੀਆਂ ਨੇ, ਉਹਦੇ ਵੀ ਉਮਰ ਹੱਦ ਲਿਖੀ ਹੋਈ ਹੈ ਜਾਂ ਲਿਖਿਆ ਹੋਇਆ ਸਿਹਤ ਲਈ ਹਾਨੀਕਾਰਕ ਹੈ।
ਹਾਨੀਕਾਰਕ।
ਅਤੇ ਵਿਦੇਸ਼ਾਂ ਦੇ ਵਿੱਚ ਤਾਂ ਤੁਹਾਡਾ I card ਦੇਖੇ ਬਿਨਾਂ, ਤੁਹਾਡਾ ਪ੍ਰੂਫ ਦੇਖੇ ਬਿਨਾਂ ਵੀ 18 ਸਾਲ ਤੋਂ ਵੱਡਾ ਹੈ, ਬਹੁਤੀਆਂ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ। ਅਤੇ ਫਿਰ ਇਹਤੇ ਤਾਂ ਕੋਈ ਉਹ ਹੀ ਨਹੀਂ ਹੈ। ਇਹ ਤਾਂ ਇੱਕ ਨਿੱਕਾ ਜਿਹਾ ਬੱਚਾ ਜਿਹੜਾ ਜੇ ਬੋਲਣ ਨਹੀਂ ਜਾਣਦਾ, ਉਹਦੇ ਮੂਹਰੇ ਵੀ ਤਾਂ ਨੰਗੀਆਂ ਆ ਕੇ ਖੜ੍ਹ ਜਾਂਦੀਆਂ ਨੇ ਇਸ ਤਰ੍ਹਾਂ ਦੀਆਂ।
ਹੂੰ
ਇਸ ਤਰ੍ਹਾਂ ਦੀਆਂ ਦੇਖੋ, ਹਾਂ ਦੇਖੋ, ਇਹ ਤਾਂ ਬਹੁਤ ਮਾੜੀ ਗੱਲ ਹੈ ਵੀ ਕਿਸੇ ਨੂੰ ਮਾਰ ਦਿੱਤਾ ਗਿਆ, ਕੋਈ ਸ਼ੱਕ ਨਹੀਂ।
ਹੂੰ
ਪਰੰਤੂ ਜੇ ਹੁਣ ਆਪਾਂ ਦੇਖੀਏ ਵੀ ਮਾਰਿਆ ਕਿਉਂ ਗਿਆ, ਕਿਹੜੀਆਂ ਸਥਿਤੀਆਂ ਸੀ ਜਿਹੜੀਆਂ ਨੇ ਹਾਲਾਤ ਇੰਨੀ ਰੰਜਸ ਤੱਕ ਪੈਦਾ ਕਰਤੇ ਵੀ ਕਿਸੇ ਨੂੰ ਕਿਸੇ ਦਾ ਕਤਲ ਕਰਨਾ ਪੈ ਗਿਆ।
ਹੂੰ ਹੂੰ
ਕੀ ਇਹ ਆਖਰੀ ਕਤਲ ਸੀ? ਕੀ ਇਸ ਤੋਂ ਬਾਅਦ ਵੀ ਐਂ ਚੱਲਦਾ ਰਹੂ? ਮਤਲਬ ਇਹ ਕਿਤੇ ਨਾ ਕਿਤੇ ਵੱਡੀਆਂ ਘਾਟਾਂ ਨੇ। ਮੈਂ ਤਾਂ ਕਹੂੰਗਾ ਸਭ ਤੋਂ ਪਹਿਲਾਂ ਤਾਂ ਜਿਹੜੇ ਸਾਈਬਰ ਕ੍ਰਾਈਮ ਹੈ ਤਾਂ ਇਹਨਾਂ ਨੇ ਬਣਾ ਛੱਡੇ ਨੇ।
ਹੂੰ
ਕੀ ਇਹ ਕ੍ਰਾਈਮ ਨਹੀਂ ਕਿਸੇ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਗਲਤ ਪਾਸੇ ਲਾ ਰਿਹਾ, ਪੁਲਿਸ ਕਾਰਵਾਈ ਨਹੀਂ ਕਰਦੀ ਇੱਥੇ ਕੋਈ?
ਹਾਂ, ਬਿਲਕੁਲ।
ਉਹਨਾਂ ਦਾ ਵੀ ਤਾਂ ਹੱਕ ਬਣਦਾ ਕਿ ਇਹ ਲੋਕਾਂ ਨੂੰ ਜਦੋਂ ਕੋਈ ਸਮਾਜ ਦੇ ਵਿੱਚ ਇੰਨਾ ਕਰੂਰਤਾ ਫੈਲ ਜਾਂਦੀ ਹੈ, ਇੰਨਾ ਗੰਦ ਫੈਲ ਜਾਂਦਾ ਨਾ, ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਉੱਠਦਾ।
ਹੂੰ
ਫਿਰ ਸਮਾਜ ਦੇ ਵਿੱਚ ਕਦੇ ਧਰਨੇ ਰੈਲੀਆਂ ਹੁੰਦੀਆਂ ਨੇ, ਧਰਨੇ ਰੈਲੀਆਂ ਤੋਂ ਅੱਗੇ ਜਾ ਕੇ ਪੱਥਰਬਾਜ਼ੀ ਹੋ ਜਾਂਦੀ ਹੈ ਅਤੇ ਫਿਰ ਕਿਤੇ ਨਾ ਕਿਤੇ ਗੱਲ ਕਤਲਾਂ ਤੱਕ ਚਲੀ ਜਾਂਦੀ ਹੈ।
ਹੂੰ
ਅਤੇ ਫਿਰ ਇਹ ਹਾਲਾਤ ਪੈਦਾ ਕਿਉਂ ਹੋਏ?
ਹੂੰ ਹੂੰ
ਕੀ ਕੋਈ ਨਿਯਮ ਨਹੀਂ ਹੈ? ਅਤੇ ਸਰਕਾਰਾਂ ਨੂੰ ਵੀ ਤਾਂ ਇੱਧਰ ਧਿਆਨ ਦੇਣਾ ਚਾਹੀਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਨਾ ਵਾਪਰਨ।
ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਕੋਈ ਪਾਬੰਦੀਆਂ ਇਸ ਤਰ੍ਹਾਂ ਦੀਆਂ, ਜਿਵੇਂ ਤੁਸੀਂ ਸਾਈਬਰ ਸੈੱਲ ਦੀ ਗੱਲ ਕਰੀ ਆ, ਕਿ ਇਹ ਕਿਸੇ ਤਰ੍ਹਾਂ ਦੀਆਂ ਕੋਈ ਪਾਬੰਦੀਆਂ ਜਿਹੜੀਆਂ ਹੁੰਦੀਆਂ, ਕੋਈ ਰਿਸਟ੍ਰਿਕਸ਼ਨਸ ਹੁੰਦੀਆਂ, ਤਾਂ ਹੋ ਸਕਦਾ ਕਿ ਸਾਡੇ ਘਰਾਂ ਤੱਕ ਪਹੁੰਚਣ ਤੋਂ ਰੋਕਿਆ ਜਾਂਦਾ, ਸਾਡੇ ਬੱਚਿਆਂ ਤੱਕ ਪਹੁੰਚਣ ਤੋਂ ਰੋਕਿਆ ਜਾਂਦਾ। ਇਹ ਅਸ਼ਲੀਲਤਾ ਨੂੰ ਕਿਸੇ ਤਰ੍ਹਾਂ ਦੇ ਨਾਲ ਕਾਨੂੰਨ ਰੋਕਦਾ ਤਾਂ ਸ਼ਾਇਦ ਅੱਜ ਇਹ ਨਾ ਹੁੰਦਾ।
ਬਿਲਕੁਲ, ਜਦੋਂ ਦੇਖੋ, ਜਦੋਂ ਤੁਹਾਡਾ ਕਿਸੇ ਦਾ ਅਕਾਊਂਟ ਬੰਦ ਕਰ ਦਿੱਤਾ ਜਾ ਸਕਦਾ ਹੈ, ਜੇ ਤੁਸੀਂ ਕੋਈ ਸਰਕਾਰ ਵਿਰੋਧੀ ਗੱਲ ਕਰਦੇ ਹੋ, ਤੁਹਾਡਾ ਸਾਰਾ ਕੁਝ ਬੰਦ ਕੀਤਾ ਜਾ ਸਕਦਾ, ਤਾਂ ਫਿਰ ਇੱਥੇ ਇਸ ਵੇਲੇ ਸਰਕਾਰ ਨੂੰ ਕਿਉਂ ਨਹੀਂ ਦੀਂਦਾ?
ਹਾਂ, ਬਿਲਕੁਲ ਬਿਲਕੁਲ।
ਸਰਕਾਰ ਨੂੰ ਇਕੱਲੀਆਂ ਉਹੀ ਗੱਲਾਂ ਬੁਰੀਆਂ ਲੱਗਦੀਆਂ ਨੇ ਜਿਹੜੀਆਂ ਸਰਕਾਰ ਦੇ ਖਿਲਾਫ ਜਾਂਦੀਆਂ ਨੇ, ਜਿਹੜੀਆਂ ਸਮਾਜ ਦੇ ਖਿਲਾਫ ਜਾਂਦੀਆਂ ਨੇ, ਸਾਡੇ ਭਾਈਚਾਰੇ ਦੇ ਖਿਲਾਫ ਜਾਂਦੀਆਂ, ਨਿੱਕੇ ਨਿੱਕੇ ਬੱਚਿਆਂ ਦੇ ਖਿਲਾਫ ਜਾਂਦੀਆਂ ਨੇ, ਉਹਨਾਂ ਨੂੰ ਨਹੀਂ ਰੋਕਿਆ ਜਾ ਸਕਦਾ। ਇੱਕ ਪਾਸੇ ਤਾਂ ਅਸੀਂ ਬਾਲ ਮਜ਼ਦੂਰੀ ਨੂੰ ਬਾਲ ਸ਼ੋਸ਼ਣ ਕਹਿੰਦੇ ਹਾਂ, ਅਤੇ ਦੂਜੇ ਨੰਬਰ 'ਤੇ ਨਿੱਕੇ ਨਿੱਕੇ ਬਾਲਾਂ ਨੂੰ ਜਿਹੜਾ ਪਰੋਸਿਆ ਜਾ ਰਿਹਾ, ਇਹ ਸ਼ੋਸ਼ਣ ਨਹੀਂ ਹੈ? ਜਿਨ੍ਹਾਂ ਨੂੰ ਗਿਆਨ ਹੀ ਨਹੀਂ। ਹੁਣ ਤੁਸੀਂ ਇੱਕ ਬੱਚਾ ਹੈ, ਤੁਸੀਂ ਬੈਠੇ ਹੋ ਬੈੱਡ 'ਤੇ ਖੇਡ ਰਿਹਾ ਹੈ ਨਾ, ਉਹ ਉੱਥੋਂ ਤੁਹਾਡੇ ਨਾਲ ਮਜ਼ਾਕ ਕਰਦਾ, ਚੌੜ ਕਰਦਾ, ਨਿੱਕਾ ਜਿਹਾ ਬੱਚਾ ਭੱਜ ਲੈਂਦਾ, ਉਹ ਤਾਂ ਰੋਕਣਾ, ਤੁਸੀਂ ਰੋਕ ਲਓਗੇ, ਬੱਚਿਆਂ ਨੂੰ ਤਾਂ ਪਤਾ ਹੀ ਨਹੀਂ।
ਪਤਾ ਨਹੀਂ।
ਅਤੇ ਫਿਰ ਸਰਕਾਰਾਂ ਕਿਉਂ ਨਹੀਂ ਰੋਕਦੀਆਂ? ਉਹ ਬੱਚਾ ਨਹੀਂ ਤਾਂ ਡਿੱਗੂਗਾ, ਉਹਦਾ ਉਦੋਂ ਬਾਅਦ ਪਤਾ ਲੱਗੂਗਾ ਜਦੋਂ ਉਹਦਾ ਮੂੰਹ ਫੁੱਟ ਜਾਊਗਾ।
ਹੂੰ
ਸੇਮ ਸਥਿਤੀ ਪੈਦਾ ਹੋ ਗਈ। ਅੱਜ ਸਕੂਲਾਂ ਦੀ ਕੀ ਹਾਲਤ ਹੈ, ਅੱਜ ਕਾਲਜਾਂ ਦੀ ਕੀ ਹਾਲਤ ਹੈ, ਅੱਜ ਯੂਨੀਵਰਸਿਟੀਆਂ ਦੀ ਕੀ ਹਾਲਤ ਹੈ। ਕਿਹਨੇ ਪੈਦਾ ਕੀਤਾ, ਕਿਹਨੇ ਖੁੱਲ੍ਹ ਦਿੱਤੀ ਇਸ ਤਰ੍ਹਾਂ ਦੀ ਚੀਜ਼ਾਂ ਦੀ, ਹੈ ਨਾ?
ਹੂੰ
ਜ਼ਿਆਦਾ ਨਹੀਂ ਗਿਣਤੀ ਇਹਨਾਂ ਦੀ ਜੇ ਤੁਸੀਂ ਉਹ ਕਰੋ। ਮੈਂ ਤਾਂ ਜਦੋਂ ਇਹਦਾ ਘਟਨਾ ਵਾਪਰੀ ਕਿਤੇ ਕੋਈ ਖਬਰ ਦੇ ਵਿੱਚ ਆਇਆ, ਮੈਨੂੰ ਤਾਂ ਨਹੀਂ ਪਤਾ ਸੀ ਕੌਣ ਹੈ ਵਿਚਾਰੀ, ਆਪਾਂ ਤਾਂ ਉਹਨਾਂ ਦਾ ਨਾਮ ਤੱਕ ਵੀ ਨਹੀਂ ਜਾਣਦੇ ਸੀ।
ਹੂੰ ਹੂੰ
ਅਤੇ ਇੱਕ ਇਹ ਗੱਲ ਵੀ ਆਉਂਦੀ ਆ ਕਿ ਤੁਸੀਂ ਨਾ ਦੇਖੋ, ਇਹ ਗੱਲ ਆਉਂਦੀ ਹੈ।
ਹਾਂ, ਨਹੀਂ, ਇੱਕ ਵਰਗ ਇਹ ਵੀ ਆ ਨਾ ਜਟਾਣਾ ਸਾਹਿਬ, ਕਿ ਜਿਹੜੇ ਕਹਿੰਦੇ ਆ ਕਿ ਜੇਕਰ ਜੈਸਾ ਤੁਸੀਂ ਦੇਖੋਗੇ ਵੈਸਾ ਕੋਈ ਤੁਹਾਡੇ ਸਾਹਮਣੇ ਆਊ। ਉਹ ਕਿਹੜਾ ਜਾਣਬੁੱਝ ਕੇ ਤੁਹਾਡੇ ਫੋਨਾਂ 'ਚ ਆਉਂਦੇ ਨੇ? ਉਹ ਕਿਹੜਾ ਜਾਣਬੁੱਝ ਕੇ ਤੁਹਾਡੇ ਸਾਹਮਣੇ ਆਉਂਦੇ ਨੇ? ਜੇਕਰ ਤੁਹਾਨੂੰ ਨਹੀਂ ਚੰਗੇ ਲੱਗਦੇ, ਬਲੌਕ ਕਰ ਦਿਓ, ਤਾਂ ਉਹਨਾਂ ਨੂੰ ਫਿਰ ਨਾ ਦੇਖੋ।
ਹਾਂਜੀ, ਹੁਣ ਇੱਥੇ ਗੱਲ ਆਉਂਦੀ ਹੈ, ਇੱਕ ਪਿੰਡ ਦੇ ਵਿੱਚ ਇੱਕ ਸ਼ਰਾਬੀ ਹੈ, ਗਾਲਾਂ ਦਿੰਦਾ, ਲਲਕਾਰੇ ਮਾਰਦਾ, ਤਾਂ ਪਿੰਡ ਫਿਰ ਸਾਰਾ ਚੁੱਪ ਬੈਠਾ ਰਹਿੰਦਾ। ਤੁਸੀਂ ਐਂ ਦੱਸੋ ਵੀ ਸ਼ਿਕਾਇਤ ਜਾਂਦੀ ਹੈ ਉਹਦੀ ਕਿ ਨਹੀਂ, ਹੈ ਨਾ?
ਬਿਲਕੁਲ ਬਿਲਕੁਲ,
ਤੇ ਕਦੇ ਨਾ ਕਦੇ ਉਹਦੀ ਡੰਡਾ ਪਰੇਡ ਵੀ ਹੁੰਦੀ ਹੈ, ਕਿਉਂਕਿ ਕਿਸੇ ਦੇ ਫੰਕਸ਼ਨ 'ਚ ਉਹਨਾਂ ਦਾ ਕੰਮ ਕਰਨਾ ਆਪਦਾ।
ਹਾਂ,
ਹੁਣ ਮੰਨ ਲਓ ਕਿਸੇ ਦਾ ਕੋਈ ਪਰਿਵਾਰ ਛੁੱਟੀਆਂ ਮਨਾਉਣੀ ਜੂਨ ਦੀਆਂ, ਕੋਈ ਧੀ ਭੈਣ ਕੋਈ ਬੱਚੇ ਲੈ ਕੇ ਆ ਰਹੀ ਹੈ, ਤੇ ਉਹ ਉੱਥੇ ਆਪਦੇ ਗੇਟ ਦੇ ਵਿੱਚੋਂ ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਲਲਕਾਰੇ ਮਾਰਨ ਲੱਗ ਜੇ ਤੇ ਗਾਲਾਂ ਦੇਣ ਲੱਗ ਜੇ, ਤਾਂ ਫਿਰ ਉਹਨਾਂ ਦਾ ਪਰਿਵਾਰ ਕੀ ਕਰੂਗਾ?
ਬਿਲਕੁਲ, ਹੂੰ,
ਸੇਮ ਸਥਿਤੀਆਂ ਸੀ।
ਬਿਲਕੁਲ,
ਤੁਸੀਂ ਇਹਦਾ ਕੁੱਲ ਮਿਲਾ ਕੇ ਅਸਰ ਦੇਖੋ ਵੀ ਬੱਚਿਆਂ 'ਤੇ ਕਿੱਥੋਂ ਤੱਕ ਗਿਆ।
ਹੂੰ
ਤੁਸੀਂ ਕਿਸੇ ਬੱਚੇ ਦਾ ਕੋਈ ਫੋਨ ਫੜ ਕੇ ਉਹਨੂੰ ਸਾਰੇ ਨੂੰ ਚੈੱਕ ਕਰੋ ਵੀ ਇਹਨੇ ਦੇਖਿਆ ਕੀ ਹੈ, ਸਾਰੀ ਸਥਿਤੀ ਸਪਸ਼ਟ ਹੋ ਜੂ ਤੁਹਾਨੂੰ ਪੰਜਾਬ ਦੀ, ਵੀ ਇਹ ਐਜੂਕੇਸ਼ਨ ਵਾਲੇ ਪੱਖ ਨੂੰ ਜਾ ਰਿਹਾ ਕਿ ਲੱਚਰਤਾ ਵਾਲੇ ਪੱਖ ਨੂੰ ਜਾ ਰਿਹਾ।
ਹੂੰ ਹੂੰ
ਬੱਚਿਆਂ ਨੂੰ ਨਹੀਂ ਪਤਾ। ਮੈਂ ਕਹਿੰਦਾ ਜਿਹੜਾ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਬਰਬਾਦੀ ਵੱਲ ਲੈ ਕੇ ਗਏ ਜਾਂ ਨਸ਼ੇ ਵੱਲ ਲੈ ਕੇ ਗਏ ਨੇ, ਤਾਂ ਇਹ ਕਰਪਟ ਸੋਸ਼ਲ ਮੀਡੀਆ ਹੈ ਜਿਹੜਾ ਕੰਧਾਂ ਦੇ ਉੱਤੋਂ ਦੀ ਝਾਕਦਾ, ਜਿਹੜੇ ਨੇ ਸਮਾਜ ਨਾਂ ਦੀ ਕੋਈ ਚੀਜ਼ ਨਹੀਂ ਰਹਿਣ ਦਿੱਤੀ।
ਹੂੰ ਹੂੰ ਹੂੰ
ਬੱਚਿਆਂ ਨੂੰ ਨਹੀਂ ਪਤਾ, ਇਹ ਸਭ ਤੋਂ ਵੱਡਾ ਜੁਰਮ ਹੈ। ਪਹਿਲਾਂ ਜੁਰਮ ਹੋਇਆ ਇਹ ਜਿਹੜੀ ਮਾਰ ਧਾੜ ਵਾਲਾ ਜੁਰਮ ਬਾਅਦ 'ਚ ਹੋਇਆ।
ਹੂੰ ਹੂੰ
ਪਹਿਲਾਂ ਜੁਰਮ ਇਹ ਹੋਇਆ ਲੋਕਾਂ ਦੇ ਨਿੱਕੇ ਨਿੱਕੇ ਬੱਚਿਆਂ ਨੂੰ, ਧੀਆਂ ਭੈਣਾਂ ਨੂੰ ਬਰਬਾਦ ਕਰਨ ਵਾਲਾ। ਮੱਲੋ ਮੱਲੀ ਚੀਜ਼ ਸਾਹਮਣੇ ਆ ਖੜਦੀ ਹੈ ਤੁਹਾਡੇ।
ਹੂੰ
ਚਲੋ ਉਹਨਾਂ ਨੇ ਤਾਂ, ਕੰਪਨੀਆਂ ਨੇ ਤਾਂ ਪ੍ਰਮੋਟ ਕਰਨਾ, ਇਹਨਾਂ ਨੂੰ ਪੈਸੇ ਲੈਣੇ ਨੇ, ਉਹਨਾਂ ਨੇ ਆਪ ਦਾ ਪੱਖ ਦੇਖਣਾ।
ਹੂੰ ਹੂੰ
ਤੇ ਹੁਣ ਗੱਲ ਆਉਂਦੀ ਉਹੀ ਗੱਲ ਜਿਵੇਂ ਤੁਸੀਂ ਕਹਿੰਦੇ ਵੀ ਅਗਰ ਕੋਈ ਕਹਿੰਦੇ ਨੇ, ਇੱਕ ਪੱਖ ਇਹ ਵੀ ਕਹਿੰਦੇ ਵੀ ਸਾਨੂੰ ਬਚ ਜਾਣਾ ਚਾਹੀਦਾ। ਜਦੋਂ ਬਚਣ ਨੂੰ ਤੁਹਾਡੇ ਰਾਹ ਹੀ ਨਹੀਂ ਰਹਿੰਦਾ, ਰਾਹ ਛੱਡਿਆ ਕਿੱਥੇ?
ਹਾਂ,
ਹੁਣ ਸੋਸ਼ਲ ਮੀਡੀਆ, ਹੁਣ ਕੀ ਤੁਸੀਂ ਕੋਈ Facebook ਜਾਂ ਕੋਈ ਜਿਹੜੀਆਂ ਤੁਹਾਡੀਆਂ ਕੋਈ ਆਪਸ 'ਚ ਹਾਂ, Facebook ਨੇ ਕਿੰਨੇ ਲੋਕਾਂ ਨੂੰ ਜੋੜਿਆ, ਹੈ ਨਾ?
ਜ਼ਰੂਰੀ ਹੋ ਗਿਆ ਅੱਜ ਕੱਲ੍ਹ ਚਲਾਉਣਾ, ਜ਼ਰੂਰੀ ਜੋੜਿਆ। ਬਿਲਕੁਲ ਬਿਲਕੁਲ, ਹਾਂ
ਉਹ ਵੀ ਤਾਂ ਗੱਲਾਂ ਨੇ। ਤੇ ਗੱਲ ਕਰ ਹੁਣ ਜਦੋਂ ਮੱਲੋ ਮੱਲੀ ਉੱਥੇ ਪ੍ਰਮੋਟ ਕਰਨ ਵਾਸਤੇ ਰੀਲ ਤੁਹਾਡੇ ਕੋਲੇ ਆ ਜਾਂਦੀ ਹੈ, ਤਾਂ ਫਿਰ ਤੁਸੀਂ ਕੀ ਕੱਟੋਗੇ?
ਹਾਂ,
ਇਹਨੇ ਰਿਸ਼ਤੇ ਨਾਤੇ ਖਰਾਬ ਕਰਤੇ।
ਖਤਮ ਕਰਤੇ।
ਇੱਕ ਬੰਦਾ ਜਦੋਂ ਕੋਈ ਦੇਖਦਾ, ਉਹਦੇ ਮੂਹਰੇ ਇਸ ਤਰ੍ਹਾਂ ਦੀ ਰੀਲ ਆ ਜਾਂਦੀ ਹੈ, ਉਹ ਕੱਟਦਾ ਜਾਂ ਸਾਈਡ 'ਤੇ ਸਕਰੋਲ ਕਰਦਾ, ਤਾਂ ਉਹਦੇ ਕੋਲੇ ਮੰਨ ਲਓ ਉਹਦੇ ਘਰ ਵਾਲੀ ਬੈਠੀ ਹੈ, ਕੋਈ ਖਾਣਾ ਬਣਾ ਰਹੀ ਹੈ, ਉਹ ਪੁੱਛਦੀ ਹੈ ਕੀ ਦੇਖਦੇ ਸੀ, ਕੀ ਦੱਸੇ ਬੰਦਾ ਵੀ ਕੀ ਦੇਖਦੇ ਸੀ, ਹੈ ਨਾ?
ਹਾਂ, ਹੂੰ, ਬਿਲਕੁਲ, ਹਾਂ
ਜੇ ਕੋਈ ਮਾਂ ਪੁੱਛਦੀ ਹੈ ਕਿਸੇ ਨੂੰ, ਆਪਦੇ ਬੱਚੇ ਨੂੰ ਵੀ ਕੀ ਦੇਖਦਾ ਸੀ, ਉਹ ਕੀ ਦੱਸੇ ਵੀ ਮੱਲੋ ਮੱਲੀ ਆਈ ਹੈ ਤਾਂ ਮੇਰੇ ਮੂਹਰੇ।
ਹਾਂ, ਹੂੰ
ਦੇਖੋ, ਇਹ 'ਚ ਕੋਈ ਸ਼ੱਕ ਨਹੀਂ, ਘਟਨਾ ਮਾੜੀ ਹੈ ਬਿਲਕੁਲ, ਇਹ ਹੱਲ ਵੀ ਨਹੀਂ ਹੈ ਮਸਲੇ ਦਾ।
ਹੂੰ ਹੂੰ
ਹੱਲ ਤਾਂ ਸਮਾਜਿਕ ਚੇਤਨਾ ਹੈ। ਗੱਲ ਕਰ ਇਹਦਾ ਇਹਨਾਂ ਦਾ ਪੱਖ ਕਰਨਾ ਵੀ ਮਾੜੀ ਗੱਲ ਹੈ, ਕਿਉਂਕਿ ਇਹਨਾਂ ਨੇ ਇਹ ਤਾਂ ਕੋਈ ਸਪਸ਼ਟ ਹੈ ਨਾ ਵੀ ਜਿਹੜਾ ਨੌਜਵਾਨ ਵਰਗ ਹੈ, ਜਿਹੜਾ ਉਹਨਾਂ ਨੂੰ ਪ੍ਰਭਾਵਿਤ ਕੀਤਾ, ਜਿੰਨੀਆਂ ਉਹਨਾਂ 'ਚ ਕੁਰੀਤੀਆਂ ਆਈਆਂ, ਚਾਹੇ ਨਸ਼ਿਆਂ ਦੀਆਂ, ਚਾਹੇ ਲੱਚਰਤਾ ਦੀਆਂ ਨੇ, ਚਾਹੇ ਗੰਦੇ ਸੱਭਿਆਚਾਰ ਦੀਆਂ ਆ ਗਈਆਂ, ਗੀਤ ਦੀਆਂ, ਗੀਤਾਂ ਦੀ ਜਿਹੜੀ ਲਿਖਤ ਹੈ ਉਧਰ ਆਈਆਂ।
ਹੂੰ, ਮਾੜੀ ਗੱਲ। ਹੂੰ ਹੂੰ,
ਹੁਣ ਕਹਿੰਦੇ ਨੇ ਕਈ, ਇੱਕ ਗਰੁੱਪ ਇਹ ਵੀ ਹੈ ਵੀ ਯਾਰ ਜਿਹੜੇ ਚੰਗੇ ਢੰਗ ਨਾਲ ਕੋਈ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਹਾਂ ਪਸੰਦ ਕਰਨ ਵਾਲੇ 400 ਹੁੰਦੇ ਨੇ ਤੇ ਇਹਨਾਂ ਨੂੰ ਪਸੰਦ ਕਰਨ ਵਾਲੇ 4 ਲੱਖ ਹੁੰਦੇ ਨੇ।
ਹਾਂ, ਪ੍ਰਮੋਟ ਨਹੀਂ ਕੀਤਾ ਜਾ ਰਿਹਾ ਜਾਂ ਦੇਖਦੇ ਨਹੀਂ। ਹਾਂ,
ਤਾਂ ਫਿਰ ਹੁਣ 4 ਲੱਖ ਪੈਦਾ ਕਿੱਥੋਂ ਹੋਏ? ਇੱਕ ਦਿਨ 'ਚ ਤਾਂ ਆਏ ਨਹੀਂ।
ਹੂੰ,
ਹੁਣ ਜਦੋਂ ਇਹ ਬੀਬਾ ਨੇ ਸ਼ੁਰੂ ਕੀਤਾ ਕੰਮ ਅਕਾਊਂਟ ਜਾਂ ਦੂਜੇ ਜਿਹੜੇ ਹੁਣ ਮਾਫੀਆਂ ਮੰਗੀ ਜਾਂਦੇ ਨੇ, ਹਨਾ, ਉਹ ਚੱਲ ਰਿਹਾ ਵੀ ਦੌਰ ਨਾਲ, ਤੇ ਉਹਨਾਂ ਨੂੰ ਪੁੱਛੋ ਵੀ ਤੁਹਾਡਾ ਪਹਿਲੇ ਦਿਨ ਹੀ ਹੋ ਗਿਆ।
ਹਾਂ ਹਾਂ, ਬਿਲਕੁਲ, ਦੌਰ
ਹਨਾ। ਤਾਂ ਫਿਰ ਉਹਨਾਂ ਨੇ ਇਹ ਤਾਂ ਮਤਲਬ ਪਹਿਲਾਂ ਨਾ ਇੱਕ ਉਹ ਹੁੰਦਾ ਸੀ, ਪਿੰਡਾਂ ਦੇ ਵਿੱਚ ਨਕਲਚੀਏ ਹੁੰਦੇ ਸੀ, ਨਚਾਰ ਹੁੰਦੇ ਸੀ, ਉਹ ਇਸ ਤਰ੍ਹਾਂ ਦੀਆਂ ਬੋਲੀਆਂ ਪਾਉਂਦੇ ਸੀ। ਗੰਦਮੰਦ ਪਹਿਲਾਂ ਤੋਂ ਹੀ ਚੱਲਦਾ, ਇਹ ਨਹੀਂ ਹੈ ਵੀ ਹੁਣ ਹੈ। ਗੱਲ ਕਰ ਪਹਿਲਾਂ ਇੱਕ ਮਰਿਆਦਾ ਸੀ, ਉੱਥੇ ਜੇ ਕੋਈ ਦੇਖਣ ਜਾਂਦੇ ਸੀ ਤਾਂ ਉਹ ਇੱਕ ਉਮਰ ਵਰਗ ਸੀ।
ਹੂੰ, ਬਿਲਕੁਲ।
ਇਹ ਨਹੀਂ ਦੇਖੋ ਬੱਚਿਆਂ ਦੇ ਵੀ ਉਮਰ ਆਉਣੀ ਹੈ, ਉਹਨਾਂ ਦਾ ਵੀ ਗ੍ਰਸਤੀ ਜੀਵਨ ਚ ਆਉਣਾ, ਵਿਆਹ ਬੰਧਨ ਚ ਬੱਧਣਾ। ਜਿੰਨਿਆਂ ਦਾ ਵੀ ਜਨਮ ਹੋਇਆ ਕੋਈ ਉਹ ਗ੍ਰਸਤ ਤੋਂ ਬਿਨਾਂ ਨਹੀਂ ਹੋਇਆ, ਹਨਾ। ਇਹ ਤਾਂ ਸਪਸ਼ਟ ਹੀ ਹੈ ਵੀ ਸੈਕਸ ਤੋਂ ਜਿਹੜੇ ਦਾ ਹੁਣ ਵਿਰੋਧ ਹੁੰਦਾ ਜਾਂ ਗੱਲ ਕਰਦੇ ਆ ਤਾਂ ਹੋਣਾ ਹੀ ਹੋਣਾ। ਗੱਲ ਕਰ ਹਰ ਇੱਕ ਚੀਜ਼ ਦਾ ਟਾਈਮ ਹੈ, ਜਦੋਂ ਕੱਚੇ ਫਲ ਟੁੱਟਣਗੇ ਤਾਂ ਫਿਰ ਬੂਟੇ ਨੂੰ ਵੀ ਦੁੱਖ ਹੋਊਗਾ, ਗੜਬੜਾਂ ਹੋਣਗੀਆਂ ਹੋਣਗੀਆਂ। ਇਸ ਤਰ੍ਹਾਂ ਦੀਆਂ ਸਥਿਤੀਆਂ ਬਣਦੀਆਂ ਨੇ। ਕਿਸੇ ਨੂੰ ਦੁੱਖ ਛੋਟਾ ਲੱਗਦਾ, ਕਿਸੇ ਨੂੰ ਵੱਡਾ ਲੱਗਦਾ। ਕਈ ਤਾਂ ਲੋਕ ਐਡੇ ਜਿਗਰੇ ਵਾਲੇ ਨੇ, ਉਹਨਾਂ ਦਾ ਪੁੱਤ ਨਸ਼ੇ ਨਾਲ ਮਰ ਜਾਂਦਾ ਤਾਂ ਉਹ ਕਹਿੰਦੇ ਨੇ ਹਾਰਟ ਅਟੈਕ ਹੋ ਗਿਆ, ਤੇ ਕਈ ਜਾ ਕੇ ਜੇ ਉਹਨਾਂ ਦੇ ਜਵਾਕ ਦੇ ਕੋਈ ਥੱਪੜ ਵੀ ਮਾਰੇ ਤਾਂ ਉਹ ਬਦਲਾ ਲੈਂਦੇ ਨੇ। ਉਹ ਥੱਪੜ ਦਾ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦਿੰਦੇ ਦਿੰਦੇ ਨੇ।
ਜਿਵੇਂ ਤੁਸੀਂ ਗੱਲ ਕरें ਕਿ ਕੁਰੀਤੀਆਂ ਪਹਿਲਾਂ ਤੋਂ ਹੀ ਨੇ, ਅਸ਼ਲੀਲਤਾ ਜਾਂ ਲੱਚਰਤਾ ਹੁਣ ਨਹੀਂ ਆ, ਪਰ ਪਹਿਲਾਂ ਇਹ ਵੀ ਤਾਂ ਸੀ ਨਾ ਕਿ ਜਿਵੇਂ ਤੁਸੀਂ ਗੱਲ ਕਰੀ ਕਿ ਪਹਿਲਾਂ ਇੱਕ ਮਤਲਬ ਲਿਮੀਟੇਸ਼ਨ ਹੁੰਦੀ ਸੀ, ਜੋ ਜਾ ਕੇ ਦੇਖ ਜੇ ਪਿੰਡ ਦੇ ਵਿੱਚ ਕੋਈ ਅਖਾੜਾ ਸੀ, ਚਾਹੇ ਕੋਈ ਨਕਲਚੀ ਸੀ, ਚਾਹੇ ਕੋਈ ਕੁਝ ਵੀ ਸੀ, ABC, ਜੇਕਰ ਉਹਨੂੰ ਲੱਗਦਾ ਸੀ ਕਿ ਨਹੀਂ ਇਹ ਇਸ ਵਰਗ ਦੇ ਲਈ ਨਹੀਂ ਹੈਗਾ ਤਾਂ ਫਿਰ ਸ਼ਾਇਦ ਉਹ ਵਰਗ ਉੱਥੇ ਨਹੀਂ ਜਾਂਦਾ ਸੀ। ਪਰ ਅੱਜ ਕੱਲ੍ਹ ਤਾਂ ਇਹ ਹੈ ਕਿ ਉਹ ਵਰਗ ਤਾਂ ਦੇਖਿਆ ਨਹੀਂ ਜਾਂਦਾ, ਚਾਹੇ ਕੋਈ ਬਜ਼ੁਰਗ ਆ, ਚਾਹੇ ਕੋਈ ਜਵਾਨ ਆ, ਚਾਹੇ ਕੋਈ ਬੱਚਾ, ਉਹਨੇ ਆਪ ਮੁਹਾਰੇ ਵਰਗ ਥੋੜ੍ਹੀ ਨਾ ਦੇਖਣਾ, ਉਹਨੇ ਆਪ ਮੁਹਾਰੇ ਆ ਕੇ ਤੁਹਾਡੇ ਫੋਨ ਦੇ ਵਿੱਚ ਆ ਜਾਣਾ ਹੈ।
ਵਪਾਰ ਬਿਲਕੁਲ ਵਿਆਹ ਦੇ ਚੱਕਰ 'ਚ ਸਾਰੀਆਂ ਹੱਦ ਬੰਨੇ ਟੱਪ ਗਏ, ਹੋਰ ਕੁਝ ਨਹੀਂ ਦਿੰਦਾ, ਇਕੱਲੇ ਵਿਆਹ ਦਿੰਦੇ ਨੇ। ਤੇ ਕੰਪਨੀਆਂ ਜਿਹੜੀਆਂ, ਚਾਹੇ YouTube ਹੈ, ਚਾਹੇ Facebook ਹੈ, ਚਾਹੇ Instagram ਹੈ, ਉਹਨਾਂ ਨੇ ਜਿਹੜਾ ਕੋਈ ਇਹਨਾਂ ਨੂੰ ਤਿਲ ਫੁੱਲ ਦੇਣਾ ਉਸ ਦੇ ਹਿਸਾਬ ਨਾਲ ਦੇਣਾ, ਤੇ ਉੱਥੋਂ ਹੀ ਸਾਰਾ ਵਿਗਾੜ ਪੈਦਾ ਹੋ ਗਿਆ। ਹੁਣ ਜਿਵੇਂ ਕੱਲ੍ਹ ਮੈਂ ਇੱਕ ਵੀਡੀਓ ਦੇਖੀ, ਉਹਦੇ ਵਿੱਚ ਸ਼ਾਇਦ ਜਿੰਨੇ ਆਪਣੇ ਉਹ ਅੰਮ੍ਰਿਤਪਾਲ ਜੀ ਨੇ ਇਹਦੇ ਮਾਮਲੇ ਵਿੱਚ ਇਨਵੋਲਵ ਨੇ ਜਾਂ ਜਿਨ੍ਹਾਂ 'ਤੇ ਦੋਸ਼ ਲੱਗ ਰਿਹਾ ਹੈ ਨਾ, ਉਹਨਾਂ ਨੇ ਇੱਕ ਇਹਨਾਂ ਦੀ ਵੀਡੀਓ ਦਿਖਾਈ ਵੀ ਇਹ ਬੀਬਾ ਕਹਿੰਦੀ ਸੀ ਵੀ ਜਿਹੜੇ ਆਪਦੀਆਂ ਭਰਜਾਈਆਂ ਨਾਲ ਉਹ ਕਰਦੇ ਨੇ, ਹੈ ਨਾ, ਕਿੱਡੀ ਮਾੜੀ ਗੱਲ ਹੈ।
ਦੋਸ਼ ਨੇ, ਹਾਂ ਹਾਂ, ਬਿਲਕੁਲ ਬਿਲਕੁਲ,
ਮੈਂ ਕਹਿਣਾ ਵੀ ਇਹ ਕਹਿਣ ਨਾਲ ਜਾਂ ਨਾ ਕਹਿਣ ਨਾਲ ਪੰਜਾਬ ਦੇ ਅਸਰ ਨਹੀਂ ਪੈਂਦਾ, ਜਾਂ ਉਹ ਬੰਦਾ ਜਿਹੜਾ ਇਸ ਤਰ੍ਹਾਂ ਦਾ ਇਹ ਰਿਸ਼ਤੇ ਨਾਤੇ ਪਹਿਲਾਂ ਤੋਂ ਹੀ ਚੱਲਦੇ ਆ ਰਹੇ ਨੇ। ਗੱਲ ਕਰ ਸ਼ਰੇਆਮ ਪਿੰਡ ਦੇ ਵਿੱਚ ਪ੍ਰਚਾਰਨਾ।
ਹਾਂ।
ਹੁਣ ਦੇਖੋ ਸਮਾਜ ਅੱਜ ਕਿਹੋ ਜਿਹਾ ਪੈਦਾ ਹੋ ਗਿਆ। ਪਹਿਲਾਂ ਸਾਡੇ ਮਰਿਆਦਾ ਹੁੰਦਾ ਸੀ, ਸਾਡੇ ਧੀਆਂ ਪੁੱਤ ਬੱਚੇ ਜਿੰਨੇ ਵੀ ਕੋਈ ਗੀਤ ਸੰਗੀਤ ਪਿੰਡਾਂ ਦੇ ਵਿੱਚ ਚੱਲਦਾ ਸੀ ਤਾਂ ਉਹ ਸੁਬਾਹ ਗੁਰਬਾਣੀ ਚੱਲਦੀ ਸੀ, ਫਿਰ ਧਾਰਮਿਕ ਚੱਲਦੇ ਸੀ, ਫਿਰ ਦੇਸ਼ ਭਗਤੀ ਦੇ ਚੱਲਦੇ ਸੀ। ਮੇਰੇ ਯਾਦ ਆ ਜਦੋਂ ਸ਼ਗਨ ਪੈਂਦਾ ਹੁੰਦਾ ਸੀ, ਕੋਈ ਰੋਪਨਾ ਕਹਿੰਦੇ ਸੀ ਉਹਨੂੰ, ਉਹ 1:30 ਵਜੇ ਹੁੰਦਾ ਸੀ। ਉਸ ਤੋਂ ਬਾਅਦ ਕਿਤੇ ਕੋਈ ਗਾਣਾ ਚੱਲਦਾ ਸੀ, ਉਹ ਵੀ ਸਿੰਗਲ ਡਿਊਟ ਗਾਣੇ 4 ਵਜੇ ਤੋਂ ਬਾਅਦ ਚੱਲਦੇ ਹੁੰਦੇ ਸੀ, ਇੱਕ ਮਰਿਆਦਾ ਹੁੰਦੀ ਸੀ। ਅਤੇ ਅੱਜ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ, ਉਹ ਤੜਕੇ 4 ਵਜੇ ਚਮਕੀਲਾ ਲਾਈ ਫਿਰਦੇ ਹੁੰਦੇ ਨੇ। ਇਹ ਕਿੱਥੋਂ ਆਇਆ? ਕਿਹਨੇ ਸਿਖਾਇਆ? ਕਿਸੇ ਪਿਓ ਨੇ ਸਿਖਾਇਆ ਉਹਨੂੰ ਵੀ ਐਡੇ ਐਡੇ ਡੈਕ ਲਾ ਲਾ ਯਾਰ, ਇਹੋ ਜਿਹੇ ਗੰਦੇ ਗੀਤ ਲਾ ਲਿਆ ਕਰ? ਇਹ ਸਾਡੇ ਕਲਾਕਾਰਾਂ ਨੇ ਸਿਖਾਇਆ। ਉਹ ਵੀ ਓਡੇ ਹੀ ਦੋਸ਼ੀ ਨੇ ਜਿਹੜੇ ਮਾੜੇ ਦੋ ਅਰਥੀ ਗੀਤ ਲਿਖਦੇ ਨੇ।
ਉਹ ਵੀ ਓਡੇ ਹੀ ਮਾੜੇ ਨੇ ਜਿਹੜੇ ਦੋ ਅਰਥੀ ਗੀਤ ਲਿਖਦੇ ਨੇ ਤੇ ਲੱਚਰਤਾ ਸਿਰਫ ਆਪਦੀ ਫੇਮ ਲਈ ਪਰੋਸਦੇ ਨੇ।
ਪਰ ਇਹਨਾਂ ਦੇ ਵੱਲੋਂ ਇੱਕ ਚੀਜ਼ ਹੋਰ ਵੀ ਅਕਸਰ ਪ੍ਰਚਾਰੀ ਜਾਂਦੀ ਹੈ, ਉਹ ਇਹ ਕਹੀ ਜਾਂਦੀ ਹੈ ਜਦੋਂ ਇਹਨਾਂ ਦੇ ਉੱਪਰ ਸਵਾਲ ਚੁੱਕੇ ਜਾਂਦੇ ਨੇ, ਜੋ ਲੱਚਰਤਾ ਵਾਲੇ ਨੇ, ਜੋ ਐਸਾ ਗੰਦਮੰਦ ਪਰੋਸ ਰਹੇ ਨੇ, ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਇਹ ਚੀਜ਼ਾਂ ਬੰਦ ਕਰ ਦਿਓ। ਉਹ ਕਹਿੰਦੇ ਕਿ ਸਾਡੇ ਘਰ ਹੀ ਇੱਥੋਂ ਚੱਲਦੇ ਨੇ, ਫਿਰ ਤੁਸੀਂ ਆ ਕੇ ਸਾਨੂੰ ਲੱਖ ਲੱਖ ਰੁਪਏ ਜਾਂ ਇੰਨੇ ਕੁਝ ਅਮਾਉਂਟ ਕਹਿੰਦੇ ਨੇ ਕਿ ਇੰਨੇ ਰੁਪਏ ਹਰ ਮਹੀਨੇ ਸਾਨੂੰ ਦੇ ਦਿਆ ਕਰੋ, ਅਸੀਂ ਕੁਝ ਵੀ ਨਹੀਂ ਕਰਦੇ, ਪੱਲਾ ਝਾੜ ਲਿਆ ਜਾਂਦਾ।
ਨਹੀਂ, ਉਹਨਾਂ ਨੂੰ ਪੁੱਛੋ ਵੀ ਕਿੰਨਾ ਕੁ ਚਿਰ ਚੱਲਣਗੇ। ਤੇ ਜਿਹੜੇ ਪਹਿਲਾਂ ਆਏ ਸੀ ਇੱਥੇ ਜਮਾਂ ਮਤਲਬ ਫਿਲਮਾਂ ਦੇ ਵਿੱਚ ਵੀ ਨੰਗੇਜ ਦੇ ਰੋਲ ਕੀਤੇ, ਉਹਨਾਂ ਦੇ ਘਰ ਕਿੰਨਾ ਕੁ ਚੱਲਦੇ ਰਹੇ, ਕਿੰਨਾ ਕੁ ਚਿਰ ਇਹ ਜਲਵੇ ਰਹਿਣਗੇ, ਕਿੰਨਾ ਕੁ ਚਿਰ ਇਹ ਹੁਸਨ ਰਹੂਗਾ? ਜਿਹੜੀ ਲੱਚਰਤਾ ਨਿੱਕੇ ਨਿੱਕੇ ਬੱਚਿਆਂ ਨੂੰ ਪਰੋਸੀ ਜਾ ਰਹੀ ਹੈ, ਜਿਨ੍ਹਾਂ ਨੇ 20-25 ਸਾਲ ਤੋਂ ਬਾਅਦ ਜਿਹੜੀਆਂ ਉਹਨਾਂ ਦੇ ਰਿਸ਼ਤੇ ਨਾਤੇ ਨਿਭਾਉਣੇ ਸੀ, ਉਹਨਾਂ ਨੂੰ 12-12 13-13 ਸਾਲ ਦੇ ਨੂੰ ਉਧਰ ਧੱਕਤਾ। ਤੇ ਫਿਰ ਇਹ ਜਿਹੜੇ ਧੱਕਣ ਵਾਲੇ ਨੇ, ਇਹਨਾਂ ਤੇ ਇਹ ਹੁਸਨ ਜਾਂ ਇਹ ਜਵਾਨੀ ਕਿੰਨਾ ਕੁ ਚਿਰ ਰਹੂ? ਤੇ ਇਹ ਤਾਂ ਜਿਹੜਾ ਕੰਜਰੀ ਕੋਈ ਵੀ ਸ਼ਬਦ ਹੁੰਦਾ ਸੀ, ਉਹਦਾ ਵੀ ਬੁਢਾਪਾ ਤੇ ਭਲਵਾਨ ਦਾ ਵੀ ਉਹ ਮਤਲਬ ਮਾੜਾ ਹੁੰਦਾ। ਤਾਂ ਫਿਰ ਇਹ ਵੀ ਜਿਹੜਾ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਗੈਰ ਸਮਾਜੀ ਜਿਹੜੇ ਗੱਲ ਕਰ ਰਹੇ ਨੇ, ਤਾਂ ਫਿਰ ਇਹਨਾਂ ਦਾ ਕਿੰਨਾ ਕੁ ਚਿਰ ਰਹੂਗਾ? ਕਿ ਸਾਰੀ ਉਮਰ ਇਹ ਕਮਾਈਆਂ ਹੀ ਕਰਦੇ ਰਹਿਣਗੇ? ਤੇ ਜਿਹੜੇ ਅੱਜ ਤੋਂ ਆ 2-4 ਸਾਲ ਪਹਿਲਾਂ ਕੋਈ ਆਵਾਜ਼ਾਂ ਦੇ ਹਿਸਾਬ ਨਾਲ ਵਿੰਗੀਆਂ ਟੇਢੀਆਂ ਜਿਹੜੇ ਫੇਮ ਹੋਏ ਸੀ, ਫੇਮਸ ਹੋਏ ਸੀ, ਵੀ ਕੋਈ ਆਪਣੇ ਕੋਈ ਵੋਟਾਂ 'ਚ ਵੀ ਖੜ੍ਹੇ ਹੋਏ ਨੇ ਇਸ ਚੀਜ਼ 'ਤੇ ਆ ਕੇ, ਤਾਂ ਫਿਰ ਕੀ ਹੁਣ ਉਹਨਾਂ ਦਾ ਚੱਲੀ ਜਾਂਦਾ? ਇਹ ਕੋਈ ਪੱਕਾ ਤਾਂ ਨਹੀਂ, ਇਸ ਤਰ੍ਹਾਂ ਦੀਆਂ ਗੱਲਾਂ ਤਾਂ ਨਹੀਂ ਇਹ ਤਾਂ। ਤੇ ਪਹਿਲਾਂ ਜਿਹੜੇ ਪਹਿਲਾਂ ਸਮਾਜ ਦੇ ਵਿੱਚ ਲੋਕ ਨਹੀਂ ਰਹਿੰਦੇ ਸੀ ਕਿ ਉਹਨਾਂ ਦਾ ਇਸ ਤਰ੍ਹਾਂ ਲੱਚਰਤਾ ਨਾਲ ਹੀ, ਨੰਗਪਣੇ ਨਾਲ ਹੀ ਚੱਲਦਾ ਸੀ?
ਇੱਕ ਪਿਓ ਹੋਣ ਦੇ ਨਾਤੇ, ਮਾਪਿਆਂ ਹੋਣ ਦੇ ਨਾਤੇ ਤੁਹਾਨੂੰ ਵੀ ਇਸ ਚੀਜ਼ ਦੀ ਫਿਕਰ ਰਹਿੰਦੀ ਹੈ ਕਿ ਯਾਰ ਕਿਤੇ ਇਹ ਚੀਜ਼ਾਂ ਜੇ ਕੱਲ੍ਹ ਨੂੰ ਮੇਰੇ ਬੱਚੇ ਦੀ ਮੋਬਾਇਲ ਦੇ ਵਿੱਚ, ਮੈਂ ਬੈਠਾ ਹੋਇਆ ਮੇਰੇ ਬੱਚੇ ਦੇ ਸਾਹਮਣੇ ਮੇਰੇ ਫੋਨ ਦੇ ਵਿੱਚ ਆ ਗਈਆਂ ਜਾਂ ਮੇਰੇ ਪੋਤੇ ਪੋਤੀਆਂ ਦੇ ਸਾਹਮਣੇ ਆ ਗਈਆਂ, ਤਾਂ ਮੈਂ ਉਹਨਾਂ ਅੱਗੇ ਕੀ ਮੂੰਹ ਦਿਖਾਊਂਗਾ ਜਾਂ ਅਸੀਂ ਇੱਕ ਦੂਜੇ ਨਾਲ ਅੱਖ ਨਾਲ ਅੱਖ ਕਿਵੇਂ ਮਿਲਾ ਸਕਾਂਗੇ?
ਬਿਲਕੁਲ ਬਿਲਕੁਲ, ਹਰ ਇੱਕ ਸ਼ੱਕੀ ਕਰਤਾ ਜੀ। ਜੇ ਤੁਸੀਂ ਫੋਨ ਦੇਖ ਰਹੇ ਹੋ, ਬਾਰ-ਬਾਰ ਤੁਸੀਂ ਐਂ ਸਾਈਡ 'ਤੇ ਦੇਖ ਰਹੇ ਹੋ, ਤਾਂ ਤੁਹਾਨੂੰ ਦੇਖਣ ਨਾਲ ਲੱਗੂਗਾ ਵੀ ਪਤਾ ਨਹੀਂ ਯਾਰ ਇਹ ਕੋਈ ਗਲਤ ਵੀਡੀਓ ਦੇਖ ਰਿਹਾ। ਜੇ ਤੁਹਾਡਾ ਬੱਚਾ ਚੁੱਪ ਕਰਕੇ ਬੈੱਡ 'ਤੇ ਪਿਆ, ਚਾਹੇ ਉਹ ਆਪਦਾ ਕੋਈ ਪੜ੍ਹ ਹੀ ਰਿਹਾ, ਕੋਈ ਆਰਟੀਕਲ ਪੜ੍ਹ ਰਿਹਾ, ਤਾਂ ਤੁਹਾਨੂੰ ਖੜ੍ਹਿਆਂ ਨੂੰ ਸ਼ੱਕ ਹੋ ਜਾਊਗਾ। ਤੁਸੀਂ ਪੁੱਛੋਗੇ ਕੀ ਦੇਖਦਾ ਹੈ? ਮਤਲਬ ਇੰਨਾ ਸ਼ੱਕੀ ਕਰਤਾ, ਇੰਨੇ ਰਿਸ਼ਤੇ ਔਰ ਅਸੁਰੱਖਿਅਤ ਕਰਤੇ ਰਿਸ਼ਤੇ ਨਾਤੇ। ਪਤੀ ਨੂੰ ਪਤਨੀ 'ਤੇ ਯਕੀਨ ਨਹੀਂ ਰਿਹਾ, ਪਤਨੀ ਨੂੰ ਪਤੀ 'ਤੇ ਨਹੀਂ ਰਿਹਾ, ਪਿਓ ਨੂੰ ਪੁੱਤ 'ਤੇ ਨਹੀਂ ਰਿਹਾ, ਮਾਂ ਨੂੰ ਧੀ 'ਤੇ ਨਹੀਂ ਰਿਹਾ, ਤੇ ਧੀ ਨੂੰ ਪਿਓ 'ਤੇ ਤੇ ਮਾਂ 'ਤੇ ਨਹੀਂ ਰਿਹਾ। ਕਿਹਨੇ ਕਰਿਆ, ਕਿਉਂ? ਹੁਣ ਦੇਖੋ, ਨਿੱਕਾ ਜਿਹਾ ਬੱਚਾ ਸਾਡਾ ਕੋਈ ਨੌਜਵਾਨ ਠੇਕੇ ਵੱਲ ਨੂੰ ਦੀ ਕੋਲ ਦੀ ਲੰਘ ਗਿਆ, ਮੰਨ ਲਓ ਉਹਦੇ ਸਾਈਕਲ ਦੀ ਚੈਨ ਲਹਿ ਗਈ, ਉਹ 'ਤੇ ਖੜ੍ਹ ਗਿਆ ਤੇ ਕੁਦਰਤੀ ਆਪਣਾ ਟੱਕਰਨਾ ਹੋ ਗਿਆ, ਆਪਣੀ ਨਾਲ ਦੀ ਨਾਲ ਨਿਗਾਹ ਠੇਕੇ ਵੱਲ ਪਈ ਤੇ ਨਾਲ ਦੀ ਨਾਲ ਬੱਚੇ ਵੱਲ ਪਈ। ਕੀ ਤੁਸੀਂ ਪੁੱਛੋਗੇ ਨਹੀਂ ਵੀ ਇੱਥੇ ਕਿਵੇਂ ਫਿਰਦਾ ਮੈਂ? ਤੇ ਇਹ ਜਿਹੜੀਆਂ ਠੇਕਾ ਤਾਂ 2-4 ਕਿਲੋਮੀਟਰ ਦੂਰ ਜਾ ਕੇ ਆਉਂਦਾ ਸੀ ਤੇ ਪਿੰਡ 'ਚ ਹੁੰਦਾ ਵੀ ਇੱਕ ਸੀ, ਤੇ ਹੁਣ ਤੁਹਾਡੇ ਬੈੱਡ ਤੇ ਸਿਰਹਾਣੇ ਕੋਲੇ ਆ ਬੈਠਾ, ਤੁਹਾਡੀ ਜੇਬ ਦੇ ਵਿੱਚ ਮੱਲੋ ਮੱਲੀ ਲੱਚਰਤਾ ਫਿਰਦੀ ਹੈ, ਕਿੱਧਰ ਭੱਜੋਗੇ ਤੁਸੀਂ? ਕਿਤੇ ਨਾ ਕਿਤੇ ਤਾਂ ਰੋਕਣਾ ਪਊਗਾ, ਕਿਸੇ ਨਾ ਕਿਤੇ ਅੱਤ ਦਾ ਅੰਤ ਤਾਂ ਕਿਤੇ ਨਾ ਕਿਤੇ ਤਾਂ ਹੋਊਗਾ ਹੀ, ਹਨਾ? ਸਾਰੇ ਤਾਂ ਨਹੀਂ ਚਾਹੁੰਦੇ। ਮੈਂ ਤਾਂ ਹੁਣ ਇਸ ਤਰ੍ਹਾਂ ਦਾ ਵੀ ਇਹ ਜਿਹੜੀ ਇਹ ਘਟਨਾ ਵਾਪਰੀ ਹੈ, ਇਹਦੇ ਵਿੱਚ ਦੇਖੋ ਦੋਨੇ ਕਿਸਮ ਦੇ ਕਮੈਂਟ ਆ ਰਹੇ ਨੇ। ਕਈ ਕਹਿੰਦੇ ਨੇ ਜੀ ਬਹੁਤ ਵਧੀਆ ਕੀਤਾ, ਸਾਫ਼ ਸਫਾਈ ਹੋ ਗਈ। ਚਲੋ ਮਾੜਾ ਇਹ ਕਤਲ ਹੋਣਾ, ਕਿਸੇ ਨੂੰ ਮਾਰ ਦੇਣਾ ਹੈ ਤਾਂ ਗੈਰ ਕਾਨੂੰਨੀ ਹੈ, ਵਧੀਆ ਨਹੀਂ ਗੱਲ, ਕਈ ਕਹਿ ਰਹੇ ਨੇ। ਤੇ ਉਹਦੇ ਵਿੱਚ ਤਾਂ ਵੱਡੀ ਗਿਣਤੀ ਤਾਂ ਪੁਲਿਸ ਵਾਲੇ ਵੀ ਨੇ, ਜਿਹੜੇ ਉਹ ਉਹਨਾਂ ਦੇ ਵਿੱਚ ਵੀ ਦਿਲਾਂ 'ਚ ਉਹਨਾਂ ਨੂੰ ਲੱਗਦਾ ਵੀ ਯਾਰ ਆਪਾਂ ਕੁਝ ਕਰ ਨਹੀਂ ਸਕੇ, ਆਪਣੇ ਕੋਲ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ। ਗੱਲ ਕਰ ਆਪਾਂ ਕਿਤੇ ਨਾ ਕਿਤੇ ਹਾਰ ਜਾਂਦੇ ਸੀ, ਹੈ ਨਾ। ਅਤੇ ਫਿਰ ਇਹਦੇ ਨਾਲ ਹੀ ਇੱਕ ਲੱਚਰਤਾ ਦਾ ਹੋਰ ਹੈ ਜਿਹੜਾ ਹੋਰ ਗੜਬੜ ਕਰ ਰਿਹਾ ਸਾਡੇ ਇੱਦੋਂ ਵੀ। ਆਹ ਸੁੰਨੇ ਥਾਵਾਂ ਦੇ ਵਿੱਚ ਹੋਟਲ ਖੁੱਲ੍ਹ ਗਏ ਅਤੇ ਉੱਥੇ ਵੀ ਤਾਂ ਇਹੀ ਹੁੰਦਾ, ਹੈ ਨਾ।
ਹਾਂ, ਬਿਲਕੁਲ।
ਉੱਥੇ ਵੀ ਕਦੇ ਨਾ ਕਦੇ ਜਦੋਂ ਲੋਕ ਜਾਗਰੂਕ ਹੋਣਗੇ ਤਾਂ ਘਟਨਾਵਾਂ ਤਾਂ ਫਿਰ ਉੱਥੇ ਵੀ ਵਾਪਰਨਗੀਆਂ। ਅਤੇ ਸਰਕਾਰਾਂ ਕਿਉਂ ਨਹੀਂ ਸੋਚਦੀਆਂ ਵੀ ਇਸ ਤਰ੍ਹਾਂ ਦਾ ਜਿਹੜਾ ਹਾਲਾਤ ਹੈ, ਉੱਥੇ ਕਿਹੜਾ ਰੇਲ ਆ ਕੇ ਰੁਕਦੀ ਹੈ, ਕਿਹੜੀਆਂ ਬੱਸਾਂ ਆ ਕੇ ਰੁਕਦੀਆਂ ਨੇ, ਹਾਂ ਕਿਹੜੀ ਟੂਰਿਸਟ ਪਲੇਸ ਹੈ ਜਿਹੜਾ ਸੁੰਨੇ ਥਾਂ ਦੇ ਵਿੱਚ ਤੁਹਾਡਾ ਹੋਟਲ ਬਣਾ ਦਿੱਤਾ ਗਿਆ।
ਜਾਂ ਕਿਹੜੀ ਟੂਰਿਸਟ ਪਲੇਸ ਆ?
ਅਤੇ ਮੂਹਰਲੇ ਉਹ ਜਿਹੜੇ ਜਿੰਨੇ ਮੋਟਰਸਾਈਕਲ ਕਾਰਾਂ ਆਉਂਦੇ ਨੇ ਉਹ ਪਿਛਲੇ ਪਾਸੇ ਲੁਕੋ ਕੇ ਲਵਾਉਂਦੇ ਨੇ ਵੀ ਕੋਈ ਨੰਬਰ ਨਾ ਪੜ੍ਹ ਲਏ। ਅਤੇ ਇਹ ਫਿਰ ਇਹ ਘਟਨਾਵਾਂ ਨਹੀਂ ਵਾਪਰਨੀਆਂ। ਅਤੇ ਜਦੋਂ ਕਦੇ ਕੱਲ੍ਹ ਨੂੰ ਉੱਥੇ ਕਿਸੇ ਨੂੰ ਪਤਾ ਲੱਗ ਗਿਆ, ਕਿਸੇ ਦੀ ਧੀ ਭੈਣ ਨੂੰ ਇਸ ਤਰ੍ਹਾਂ ਦੀ ਸਥਿਤੀਆਂ ਦਾ ਸਾਹਮਣਾ ਕਰਨਾ ਪੈ ਗਿਆ, ਤਾਂ ਫਿਰ ਜੇ ਕੋਈ ਕਿਸੇ ਦਾ ਮਾਰੂਗਾ ਤਾਂ ਸਿਰ ਤਾਂ ਕਿਸੇ ਦਾ ਵੀ ਮੂਹਰੇ ਆ ਸਕਦਾ, ਛਡਾਉਣ ਵਾਲੇ ਦਾ ਵੀ ਹੋ ਸਕਦਾ।
ਜਟਾਣਾ ਸਾਹਿਬ, ਇੱਕ ਹੋਰ ਵੀ ਚਰਚਾ ਚੱਲਦੀ ਹੈ, ਉਹ ਇਹ ਆ ਕਿ ਜਿਹੜੇ ਐਸਾ ਕੁਝ ਕਰਦੇ ਨੇ, ਲੱਚਰਤਾ ਫੈਲਾਉਂਦੇ ਨੇ, ਅਸ਼ਲੀਲਤਾ ਫੈਲਾਉਂਦੇ ਨੇ, ਚਲੋ ਉਹ ਤਾਂ ਭਾਵੇਂ ਕਹਿ ਦਿੰਦੇ ਨੇ ਕਿ ਸਾਡੇ ਘਰ ਚੱਲਦੇ ਨੇ ਇਦਾਂ ਹੁੰਦਾ ਹੁੰਦਾ, ਪਰ ਕਹਿੰਦੇ ਨੇ ਕਿ ਉਹਨਾਂ ਦੇ ਵੀ ਤਾਂ ਰਿਸ਼ਤੇਦਾਰ ਹੋਣਗੇ, ਮਾਪੇ ਉਹਨਾਂ ਦੇ ਵੀ ਤਾਂ ਹੋਣਗੇ, ਉਹਨਾਂ ਦੇ ਭੂਆ ਫੁੱਫੜ ਮਾਸੀਆਂ ਚਾਚੀਆਂ ਤਾਈਆਂ ਕੋਈ ਤਾਂ ਹੋਣਗੀਆਂ, ਕਿ ਉਹ ਨਹੀਂ ਆ ਕੇ ਉਹਨਾਂ ਨੂੰ ਕਦੇ ਕਹਿੰਦੀਆਂ ਵੀ ਭਾਈ ਸਾਡੀ ਨੱਕ ਕੱਟੀ ਜਾਂਦੀ ਹੈ, ਤੂੰ ਭਾਵੇਂ ਇਹਦੇ ਚੋਂ ਕੁਝ ਮਰਜ਼ੀ ਕਹਿੰਦੇ, ਪਰ ਲੋਕ ਸਾਨੂੰ ਕਹਿੰਦੇ ਨੇ ਸਾਡੀ ਨੱਕ ਕੱਟੀ ਜਾਂਦੀ ਹੈ, ਵੀ ਐਸਾ ਕੁਝ ਕਰਨੋਂ ਰੁਕ ਜਾ ਜਾਂ ਐਸਾ ਕੁਝ ਨਾ ਕਰ। ਕਹਿੰਦੇ ਉਹ ਇਹਨਾਂ ਦੇ ਰਿਸ਼ਤੇਦਾਰ ਵੀ ਨਹੀਂ ਰੋਕਦੇ ਇਹਨਾਂ ਨੂੰ।
ਦੇਖੋ, ਇੱਕ ਤਾਂ ਗੱਲ ਸਪਸ਼ਟ ਹੈ, ਇਹ ਜਿਹੜਾ ਬੀਬੀ ਦਾ ਮਤਲਬ ਮਰਡਰ ਹੋਇਆ ਜਾਂ ਉਹਦਾ ਸੰਸਕਾਰ ਹੋਇਆ, ਉਹ ਸੰਸਕਾਰ ਦੇ ਵਿੱਚ ਮੈਂ ਪੋਸਟਾਂ ਪੜ੍ਹੀਆਂ ਨੇ ਕਈ ਵੀ ਉਹਦੇ ਵਿੱਚ ਲਿਖਿਆ ਵੀ ਫਾਲੋਅਰ 4 ਲੱਖ ਤੋਂ ਵੱਧ ਅਤੇ ਸੰਸਕਾਰ ਮੌਕੇ 3 ਬੰਦੇ, ਉਹ ਵੀ ਉਹ ਜਿਹੜੇ ਬਹੁਤ ਨੇੜਲੇ ਭੈਣ ਭਰਾ ਅਤੇ ਮਾਂ।
ਬਿਲਕੁਲ ਬਿਲਕੁਲ।
ਅਤੇ ਹੁਣ ਉਸ ਤੋਂ ਬਾਅਦ ਗੱਲ ਹੁੰਦੀ ਆ ਵੀ ਜੇ ਰਿਸ਼ਤੇਦਾਰਾਂ ਦੀ ਗੱਲ ਆਂਢ ਗੁਆਂਢ ਦੀ, ਤਾਂ ਕੋਈ ਨਹੀਂ ਪਹੁੰਚਿਆ।
ਹਾਂ,
ਇਹਦਾ ਮਤਲਬ ਸੀ ਤਾਂ ਔਖੇ ਮਨੋਂ, ਹੈ ਨਾ, ਕਿਤੇ ਨਾ ਕਿਤੇ ਗੱਲ ਆਉਂਦੀ ਹੈ। ਹੁਣ ਦੂਸਰੇ ਨੰਬਰ 'ਤੇ ਆਪਾਂ ਜੇ ਗੱਲ ਮੰਨੀਏ ਵੀ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਬਹੁਤਿਆਂ ਨੂੰ ਜਾਣਦੇ ਨਹੀਂ ਹੁੰਦੇ ਵੀ ਇਹਨਾਂ ਦੇ ਰਿਸ਼ਤੇਦਾਰਾਂ ਦੇ ਪ੍ਰਤੀਕਰਮ ਕੀ ਹੈ।
ਬਿਲਕੁਲ ਬਿਲਕੁਲ।
ਅਤੇ ਕਿਤੇ ਨਾ ਕਿਤੇ ਇਹ ਵੀ ਆ ਜਾਂਦਾ ਸਵਾਲ, ਸਾਡਾ ਪੰਜਾਬ ਦੇ ਲੋਕ ਆਮ ਹੀ ਕਹਿਣ ਲੱਗ ਜਾਂਦੇ ਨੇ ਵੀ ਯਾਰ ਬੱਚੇ ਹੁਣ ਮੰਨਦੇ ਨਹੀਂ ਕਿਸੇ ਦੇ, ਆਪਾਂ ਕਿਨਾਰਾ ਕਰ ਲਓ ਜਾਂ ਇਹਨਾਂ ਦਾ ਭਾਂਡਾ ਛੇਕ ਦਿਓ।
ਹੂੰ
ਪਰੰਤੂ ਹੁਣ ਇੱਕ ਸਵਾਲ ਇਹ ਹੁੰਦਾ ਖੜ੍ਹਾ ਵੀ ਇਹ ਇਹਨਾਂ ਦੀ ਮਾਨਸਿਕਤਾ ਲੱਚਰਤਾ ਵੱਲ ਵਧੀ ਕਿਉਂ,
ਹੂੰ ਬਿਲਕੁਲ।
ਵੀ ਕਿਉਂ ਵਧੀ? ਇਹ ਅਸਲ ਦੇ ਵਿੱਚ ਪੀੜਤ ਨੇ, ਚਾਹੇ ਤਾਂ ਇਹਨਾਂ ਨੂੰ ਮਨੋਰੋਗੀ ਕਹਿ ਲਓ, ਚਾਹੇ ਕਿਸੇ ਨਾ ਕਿਸੇ ਗੇਮ ਦਾ ਹਿੱਸਾ ਨੇ, ਚਾਹੇ ਕਿਤੇ ਨਾ ਕਿਤੇ ਕਿਸੇ ਖਿੱਤੇ ਨੂੰ ਜਾਂ ਕਿਸੇ ਪਾਸੇ ਉਲਝਾਉਣ ਲਈ ਜਾਂ ਕਿਸੇ ਪਾਸੇ ਬਦਨਾਮ ਕਰਨ ਲਈ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਹੂੰ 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 ਹੂੰ
ਕਿਉਂਕਿ ਕਿਸੇ ਨਾਲ ਨਾਮ ਬਦਲ ਕੇ ਕਿਸੇ ਹੋਰ ਖਿੱਤੇ ਦੇ ਵਿੱਚ ਆ ਕੇ ਹੋਰ ਭਾਈਚਾਰੇ ਦਾ ਨਾਮ ਉਹ ਕਰਕੇ ਕੋਈ ਕੰਮ ਕਰਨਾ, ਕੋਈ ਨਾ ਕੋਈ ਕਾਰਨ ਤਾਂ ਹੁੰਦਾ ਹੀ ਨੇ, ਹੈ ਨਾ।
ਹੂੰ ਬਿਲਕੁਲ। ਹੂੰ
ਅਤੇ ਦੁੱਖ ਹੈ ਵੈਸੇ ਇਹ ਵੀ, ਕਿਉਂਕਿ ਇਸ ਤਰ੍ਹਾਂ ਦੇ ਬੱਚੇ ਜਿਹੜੇ ਲੱਚਰਤਾ ਵਾਲੇ ਪਾਸੇ ਆ ਰਹੇ ਨੇ, ਤਾਂ ਮੈਨੂੰ ਇਹ ਕਿਤੇ ਨਾ ਕਿਤੇ ਲੱਗਦਾ ਵੀ ਇਹ ਵੀ ਪੀੜਤ ਨੇ ਯਾਰ।
ਹੂੰ ਹੂੰ। ਇੱਕ ਗੱਲ ਹੋਰ ਆ ਕਿ ਜਿਵੇਂ ਤੁਸੀਂ ਨਸ਼ੇ ਦੀ ਵੀ ਗੱਲ ਕਰੀ ਆ, ਪਰ ਲੋਕ ਅਕਸਰ ਇਹ ਕਹਿੰਦੇ ਨੇ ਕਿ ਨਸ਼ਾ ਕਿਹੜਾ, ਜਾਂ ਸਰਕਾਰਾਂ ਤੇ ਸਵਾਲ ਉੱਠਦੇ ਨੇ, ਉਹ ਕਹਿੰਦੇ ਨੇ ਕਿ ਸਰਕਾਰਾਂ ਕਿਹੜਾ ਜਾ ਕੇ ਕਿਸੇ ਦੇ ਮੂੰਹ 'ਚ ਪਾਉਂਦੀਆਂ ਨੇ, ਜਿਹਨੇ ਨਸ਼ਾ ਕਰਨਾ ਹੁੰਦਾ ਉਹੀ ਨਸ਼ਾ ਕਰਦਾ ਆ। ਤਾਂ ਇੱਥੇ ਵੀ ਇਹਨਾਂ ਤੇ ਵੀ ਜਿਹੜਾ ਹੈਗਾ ਸਵਾਲ ਉੱਠਦਾ ਕਿ ਇਹ ਕਿਹੜਾ ਧੱਕੇ ਦੇ ਨਾਲ ਕਿਸੇ ਨੂੰ ਕਹਿੰਦੇ ਨੇ ਕਿ ਤੁਸੀਂ ਸਾਨੂੰ ਦੇਖੋ ਜਾਂ ਤੁਸੀਂ ਸਾਨੂੰ ਸੁਣੋ, ਕਹਿੰਦੇ ਕਿ ਜਿਹਨੇ ਦੇਖਣਾ ਹੁੰਦਾ ਉਹੀ ਦੇਖਦਾ।
ਬਿਲਕੁਲ, ਇਹ ਗੱਲ ਕਿਤੇ ਕਿਤੇ ਸਹੀ ਵੀ ਹੁੰਦੀ ਹੈ।
ਹਾਂ,
ਗੱਲ ਕਰ ਹੁਣ ਤੁਸੀਂ ਇੱਕ ਮੈਨੂੰ ਹੋਰ ਦੱਸੋ, ਵਿਆਹ ਦੇ ਵਿੱਚ ਆਪਾਂ ਜਾਂਦੇ ਹਾਂ ਨਾ ਸਾਰੇ, ਹੈ ਨਾ, ਅਤੇ ਉਹ ਵੀ ਕਦੇ ਕਦੇ ਭੰਗੜਾ ਪਾਈ ਜਾਂਦੇ ਹੁੰਦੇ ਨੇ ਜਿਹੜੇ ਕਦੇ ਨਹੀਂ ਨੱਚੇ ਹੁੰਦੇ।
ਬਿਲਕੁਲ ਬਿਲਕੁਲ। ਹੂੰ
ਕਿੱਥੋਂ ਅਸਰ ਹੋਇਆ?
ਉਹ ਢੋਲ ਵੱਜਿਆ ਜਿਹੜਾ ਡੀਜੇ ਲੱਗਿਆ, ਜਿਹੜਾ ਬੰਦਾ ਕਦੇ ਵੀ ਕਿਸੇ ਦੇ ਸਾਹਮਣੇ ਕੋਈ ਗੱਲ ਨਹੀਂ ਕਰ ਸਕਦਾ, ਜਦੋਂ ਉਹਦਾ ਵਾਤਾਵਰਨ ਬਣਦਾ ਤਾਂ ਉਹ ਵੀ ਨੱਚਣ ਲੱਗ ਜਾਂਦਾ। ਜਦੋਂ 2 ਮਿੰਟਾਂ 'ਚ ਉਹ 'ਤੇ ਅਸਰ ਹੋ ਸਕਦਾ, ਤਾਂ ਫਿਰ ਜੇ ਲਗਾਤਾਰ ਆਂਢ ਗੁਆਂਢ ਦੇ ਵਿੱਚ ਇਸ ਤਰ੍ਹਾਂ ਦੀਆਂ ਸਥਿਤੀਆਂ ਨੇ, ਹੁਣ ਨਸ਼ੇ ਵਾਲੇ ਪਾਸੇ ਕੌਣ ਲੈ ਕੇ ਆਇਆ? ਸੋਸ਼ਲ ਮੀਡੀਆ। ਉਸ ਤਰ੍ਹਾਂ ਦਾ ਐਂ ਕਰਕੇ ਕੱਪੜੇ ਉਹ ਕਰਨੇ, ਪਿਸਤੌਲ ਕਦੇ ਘੁਮਾਉਣੇ, ਚਲੋ ਹੁਣ ਤਾਂ ਉਹਨਾਂ ਚੀਜ਼ਾਂ 'ਤੇ ਪਾਬੰਦੀਆਂ ਲੱਗ ਗਈਆਂ, ਉਹ ਵਾਲਾਂ ਦੀ ਕਟਿੰਗ ਹੈ ਇਸ ਤਰ੍ਹਾਂ ਦੀ। ਸੋਸ਼ਲ ਮੀਡੀਆ ਨੇ ਜਿੰਨਾ ਨੌਜਵਾਨ ਵਰਗ ਦਾ ਨੁਕਸਾਨ ਕੀਤਾ, ਇੰਨਾ ਅੱਜ ਤੱਕ ਵਿਸ਼ਵ ਯੁੱਧ ਨੇ ਵੀ ਨਹੀਂ ਕੀਤਾ, ਬੰਬਾਂ ਤੋਪਾਂ ਨੇ ਵੀ ਨਹੀਂ ਕੀਤਾ, ਬਿਮਾਰੀਆਂ ਨੇ ਵੀ ਨਹੀਂ ਕੀਤਾ। ਮੈਨੂੰ ਤਾਂ ਲੱਗਦਾ ਮੱਛਰ ਲੋਕਾਂ ਨੂੰ ਸਭ ਤੋਂ ਵੱਧ ਮਾਰਦਾ। ਜਿੰਨਾ ਸੋਸ਼ਲ ਮੀਡੀਆ ਮਾਰ ਗਿਆ, ਇੰਨਾ ਕਦੇ ਮੱਛਰ ਨੇ ਵੀ ਦੁਨੀਆ ਨੂੰ ਮਾਰਿਆ ਨਹੀਂ। ਉਹ ਇਸ ਤਰ੍ਹਾਂ ਦੀਆਂ ਬਿਮਾਰੀਆਂ ਫੈਲਾਉਂਦਾ। ਸਭ ਤੋਂ ਖਤਰਨਾਕ ਬਿਮਾਰੀ ਲੱਚਰ ਤੇ ਕੁਰਾਹੇ ਪਾਉਣ ਵਾਲਾ ਮੀਡੀਆ ਇਸ ਟਾਈਮ ਜਿਹੜਾ ਬਣ ਗਿਆ, ਉਹ ਸਾਡੇ ਲਈ ਸਭ ਤੋਂ ਖਤਰਨਾਕ ਹੈ, ਖਾਸ ਕਰਕੇ ਪੰਜਾਬ ਲਈ।
ਇਹ ਇਫੈਕਟ ਤਾਂ ਛੱਡਦਾ ਹੀ ਆ, ਕਿਉਂਕਿ ਅਕਸਰ ਇਹਨਾਂ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਇਹ ਕੋਈ ਫਿਲਮ ਦੇਖ ਕੇ ਕਿਹੜਾ ਕੋਈ ਗੱਬਰ ਸਿੰਘ ਕਦੋਂ ਕੋਈ ਇੱਕ ਫਿਲਮ ਦੇਖ ਕੇ ਗੱਬਰ ਸਿੰਘ ਕਦੋਂ ਕੀ ਬਣ ਗਿਆ। ਇਹ ਅਕਸਰ ਇਹ ਵੀ ਤਰਕ ਦਿੰਦੇ ਨੇ ਕਿ ਜਿਹੜਾ ਕੁਝ ਦੇਖਣਾ ਹੁੰਦਾ ਉਹ ਸਿਰਫ ਐਂਟਰਟੇਨਮੈਂਟ ਦੇ ਲਈ ਹੁੰਦਾ ਆ ਤੇ ਇਹ ਚੀਜ਼ਾਂ ਇਫੈਕਟ ਨਹੀਂ ਛੱਡਦੀਆਂ।
ਨਹੀਂ, ਬਿਲਕੁਲ ਹੁੰਦਾ ਜੀ। ਦੇਖੋ, ਪਿੱਛੇ ਜੇ ਇੱਕ ਵੀਡੀਓ ਗੇਮ ਆਈ ਸੀ ਤੇ ਕਿੰਨੇ ਨੌਜਵਾਨ ਬੱਚੇ ਮਰੇ ਸੀ ਉਹਨਾਂ ਤੇ, ਪਬਜੀ ਸੀ ਸ਼ਾਇਦ ਉਹਦਾ ਨਾਂ, ਤੇ ਕਿਵੇਂ ਅਸਰ ਹੋਇਆ।
ਪਬਜੀ
ਤੇ ਕਿਤੇ ਕਿਤੇ ਅਖਬਾਰਾਂ ਦੇ ਵਿੱਚ ਖਬਰ ਆਉਂਦੀ ਹੈ ਵੀ ਫਲਾਨੀ ਫਿਲਮੀ ਸਟਾਈਲ ਤੇ ਕਤਲ ਕੀਤਾ, ਤੇ ਫਿਰ ਉਹ ਕਿੱਥੋਂ ਆਇਆ?
ਪਾਗਲ ਵੀ ਹੋਏ ਸੀ।
ਉਹ ਤਾਂ ਆਉਂਦਾ ਹੀ ਹੈ। ਫਿਲਮਾਂ ਘਟਨਾਵਾਂ ਤੇ ਬਣਦੀਆਂ ਨੇ ਤੇ ਫਿਲਮਾਂ ਵਾਲੀਆਂ ਘਟਨਾਵਾਂ ਮਨਾਂ ਤੇ ਅਸਰ ਛੱਡਦੀਆਂ ਨੇ। ਡਾਕੇ, ਚੋਰੀਆਂ, ਲੁੱਟਾਂ ਖੋਹਾਂ, ਮਾਰ ਧਾੜ, ਕੁੱਟ, ਉੱਥੇ ਕਿਤੇ ਨਾ ਕਿਤੇ ਸਾਡਾ ਪੱਤਰਕਾਰ ਭਾਈਚਾਰਾ ਵੀ ਤਾਂ ਸ਼ਬਦ ਵਰਤਦਾ ਵੀ ਆ ਫਿਲਮੀ ਸਟਾਈਲ 'ਚ ਹੋਇਆ। ਜਦੋਂ ਫਿਲਮਾਂ ਅਸਰ ਕਰਦੀਆਂ ਨੇ ਤਾਂ ਫਿਰ ਜਿਹੜੀ ਫਿਲਮ ਤੁਹਾਡੇ ਜੇਬ ਤੇ ਤੁਹਾਡੇ ਦਿਮਾਗ 'ਚ ਹਰ ਵਕਤ ਚੱਲਦੀ ਰਹਿੰਦੀ ਹੈ, ਤਾਂ ਫਿਰ ਤੇ ਜਦੋਂ ਹੁਣ ਤੁਸੀਂ ਇਹ ਗੱਲਾਂ ਡਾਕਟਰ ਵੀ ਕਰਦੇ ਨੇ ਵੀ ਜ਼ਿਆਦਾ ਫੋਨ ਵਰਤਣ ਨਾਲ ਨਿਗਾਹ ਘੱਟ ਜਾਂਦੀ ਹੈ, ਜਿਵੇਂ ਆਪਣੀ ਘੱਟ ਗਈ ਹੈ ਨਾ, ਤੇ ਫਿਰ ਜ਼ਿਆਦਾ ਫੋਨ ਵਰਤਣ ਨਾਲ ਮਨੋਰੋਗੀ ਤਾਂ ਵੀ ਹੁੰਦਾ ਬੰਦਾ, ਜਿਹੜਾ ਮਾਪਿਆਂ ਨੂੰ ਸਤਿਕਾਰ ਨਹੀਂ ਦਿੰਦੇ ਜਾਂ ਮਾਪਿਆਂ ਦੀਆਂ ਗੱਲਾਂ ਨਹੀਂ ਮੰਨਦੇ, ਇਸ ਤਰ੍ਹਾਂ ਕਰਾਏ ਪਏ ਨੇ। ਇਹ ਕੋਈ ਪਹਿਲੇ ਦਿਨ ਤਾਂ ਜਿੱਦੇ ਮੋਬਾਈਲ ਆਇਆ ਜਾਂ ਸੋਸ਼ਲ ਮੀਡੀਆ ਆਇਆ, ਇਸ ਤਰ੍ਹਾਂ ਦਾ ਉਦੋਂ ਤਾਂ ਨਹੀਂ ਸੀ। ਉਦੋਂ ਬਾਅਦ ਗ੍ਰੇਡਿੰਗ ਹੋਈ ਹੈ, ਉਦੋਂ ਬਾਅਦ ਉਹਨਾਂ ਨੂੰ ਦੱਸਿਆ ਗਿਆ ਵੀ ਭਾਈ ਤੇਰਾ ਚੰਗੀਆਂ ਗੱਲਾਂ ਨਹੀਂ ਚੱਲਦੀਆਂ, ਜੇ ਤੁਸੀਂ ਆਪਦਾ ਕੱਪੜੇ ਲੀੜੇ ਥੋੜ੍ਹੇ ਜਿਹੇ ਹੋਰ ਘਟਾਓ, ਲੱਚਰਤਾ ਜੀਭ ਨਾਲ ਅਤੇ ਸਰੀਰ ਨਾਲ ਲੋਕਾਂ ਨੂੰ ਪਰੋਸੋ ਤਾਂ ਤੁਹਾਡੇ 4 ਨੰਬਰ ਬਣ ਸਕਦੇ ਨੇ। ਅਤੇ ਉਹਦੇ ਪੈਸੇ ਕੌਣ ਦਿੰਦਾ? ਉਹੀ ਵਪਾਰੀ। ਮਤਲਬ ਮੈਂ ਤਾਂ ਕਹੂੰਗਾ ਪੀੜਤ ਨੇ, ਬੱਚਿਆਂ ਨੂੰ ਸਮਝਣਾ ਚਾਹੀਦਾ, ਕੰਮ ਹੋਰ ਬੜੇ ਨੇ। ਅਤੇ ਉਹ ਹੁਣ ਆਪਣੇ ਜਿਹੜੇ ਕੋਈ ਲੋਕ ਵਿਚਾਰੇ ਹਰ ਰੋਜ਼ ਜਾਂਦੇ ਨੇ ਲੇਬਰ 'ਤੇ,
ਹੁਣ ਝੋਨਾ ਵੀ ਤਾਂ ਲਾਈ ਰਹੇ ਨੇ।
ਉਹਨਾਂ ਨੂੰ ਨਹੀਂ ਆਉਂਦਾ ਲੱਚਰਤਾ ਤਾਂ ਉਹ ਵੀ ਕਰ ਸਕਦੇ ਨੇ। ਗੱਲ ਕਰੇ ਕਿਤੇ ਨਾ ਕਿਤੇ ਦਿਲ 'ਚ ਕੋਈ ਮਰਿਆਦਾ ਤਾਂ ਰੱਖਣੀ ਬਣਦੀ ਹੁੰਦੀ ਹੈ। ਇਕੱਲੇ ਸਾਰੀ ਦੁਨੀਆ ਲੱਚਰਤਾ ਨਾਲ ਤਾਂ ਨਹੀਂ ਪੈਸੇ ਖਾ ਰਹੀ, ਤਾਂ ਉਹ ਵੀ ਤਾਂ ਜਿਹੜੇ ਕੰਮ ਕਰੀ ਜਾਂਦੇ ਨੇ ਹੁਣ ਸਾਰਾ ਸਾਰਾ ਦਿਨ ਕੁੱਬੇ ਖੜ੍ਹੇ ਰਹਿੰਦੇ ਨੇ ਪਾਣੀ ਦੇ ਵਿੱਚ, ਗੋਡੇ ਗੋਡੇ ਪਾਣੀ 'ਚ, ਅਤੇ ਗਾਰ ਹੁੰਦੀ ਹੈ ਅਤੇ ਉੱਪਰੋਂ ਸੂਰਜ ਦੇਵਤਾ ਦਾ ਜੌਹਰ ਤੁਹਾਨੂੰ ਪਤਾ ਹੀ ਹੈ ਕਿੰਨਾ, ਤਾਂ ਫਿਰ ਉਹ ਇੱਧਰ ਆ ਜਾਣ, ਇਹ ਥੋੜ੍ਹੇ ਹੁੰਦਾ।
ਵੀ ਜੇ ਚਾਰ ਨੂੰ ਚਾਰ ਪੈਸੇ ਬਣ ਗਏ ਤਾਂ ਫਿਰ ਸਾਰੇ ਲੱਚਰਤਾ ਵਾਲੇ ਪਾਸੇ ਆ ਜਾਣ। ਨਹੀਂ, ਸਮਾਜ ਇਸ ਤਰ੍ਹਾਂ ਨਹੀਂ ਚੱਲਦਾ ਨਾ ਜਿਉਵੇਂ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਥਿਤੀਆਂ, ਘਟਨਾਵਾਂ ਜਦੋਂ ਪਾਣੀ ਸਿਰਾਂ ਤੋਂ ਲੰਘ ਜਾਂਦਾ ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਘਟਦੀਆਂ ਨੇ, ਕਦੇ ਚੰਗੀਆਂ ਹੁੰਦੀਆਂ ਨੇ ਤੇ ਕਦੇ ਮਾੜੀਆਂ ਹੁੰਦੀਆਂ ਨੇ। ਕੋਈ ਚੰਗਾ ਕਹਿੰਦਾ ਨੇ, ਕੋਈ ਮਾੜਾ ਕਹਿੰਦਾ।
ਆਖਰੀ ਸਵਾਲ ਹੈ ਤਾਂ ਫਿਰ ਇਹ ਹੁਣ ਇਹ ਮੰਨਿਆ ਜਾਵੇ ਕਿ ਡੰਡਾ ਪੀਰ ਹੈ ਵਿਗੜੇ ਤਿਗੜਿਆਂ ਦਾ, ਕਿਉਂਕਿ ਹੁਣ ਜਦੋਂ ਮੁਆਫੀਆਂ ਆਉਣ ਲੱਗੀਆਂ ਹੋ ਸਕਦਾ ਇਸ ਤੋਂ ਪਹਿਲਾਂ ਵੀ ਸ਼ਿਕਾਇਤਾਂ ਇਹਨਾਂ ਖਿਲਾਫ ਹੋਈਆਂ ਹੋਣ, ਹੋ ਸਕਦਾ ਇਸ ਤੋਂ ਪਹਿਲਾਂ ਵੀ ਸਮਝਾਇਆ ਗਿਆ ਹੋਵੇ, ਪਰ ਹੁਣ ਜਦੋਂ ਕੱਲ੍ਹ ਪਰਸੋਂ ਦੀ ਇਹ ਘਟਨਾ ਸਾਹਮਣੇ ਆਈ, ਉਸ ਤੋਂ ਬਾਅਦ ਫਿਰ ਇੱਕ ਚੇਤਾਵਨੀ ਵੀ ਸਾਹਮਣੇ ਆਈ ਤੇ ਉਸ ਤੋਂ ਬਾਅਦ ਫਿਰ ਮੁਆਫੀਆਂ ਵੀ ਬਹੁਤ ਸਾਹਮਣੇ ਆਉਣ ਲੱਗ ਗਈਆਂ।
ਹਾਂ, ਵੈਸੇ ਦੇਖੋ ਜਦੋਂ ਇਹ ਆਪਾਂ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ, ਪੰਜਾਬੀ ਦੇ ਮੁਹਾਵਰੇ ਵੀ ਨੇ ਵੀ ਲੱਤਾਂ ਦੇ ਭੂਤ ਗੱਲਾਂ ਨਾਲ ਨਹੀਂ ਮੰਨਦੇ, ਹਨਾ? ਤਾਂ ਫਿਰ ਇਹਦਾ ਮਤਲਬ ਜਿਹੜੇ ਉਹ ਮਾਫੀਆਂ ਮੰਗਣ ਲੱਗੇ ਉਹਨਾਂ ਨੂੰ ਅਹਿਸਾਸ ਤਾਂ ਹੋ ਗਿਆ ਵੀ ਗਲਤ ਕਰ ਰਹੇ ਸੀ, ਤੇ ਫਿਰ ਪਹਿਲਾਂ ਕਿਉਂ ਨਹੀਂ ਹੋਇਆ? ਸਮਾਜਿਕ ਤੌਰ ਤੇ ਯਾਰ ਕਿਸੇ ਦੇ ਧੀ ਪੁੱਤ ਨੂੰ ਪੱਟ ਰਹੇ ਹੋ, ਕਰਾਹੇ ਪਾ ਰਹੇ ਹੋ, ਇੱਕ ਨੌਜਵਾਨ ਪੁੱਤ ਤੁਹਾਡੇ ਕਾਰਨਾਮਿਆਂ ਕਰਕੇ ਲੋਥ ਬਣ ਕੇ ਆਪਦੇ ਮਾਪਿਆਂ ਦੇ ਮੋਢਿਆਂ ਤੇ ਟੇਕ ਕੇ ਸਿਵਿਆਂ ਵੱਲ ਜਾ ਰਿਹਾ, ਦੀਂਹਦਾ ਨਹੀਂ ਤੁਹਾਨੂੰ? ਉਦੋਂ ਨਹੀਂ ਮੰਗਣੀਆਂ ਹੱਕ ਬਣਦਾ ਸੀ। ਦੇਖੋ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਹਨ ਮਾੜੀਆਂ, ਕਿਤੇ ਨਾ ਕਿਤੇ ਵਾਪਰਦੀਆਂ ਨੇ ਤੇ ਲੋਕਾਂ ਨੂੰ ਕਈ ਵਾਰੀ ਮਾੜੀਆਂ ਲੱਗਦੀਆਂ ਹੁੰਦੀਆਂ ਨੇ, ਉਹਦੇ ਛਿੱਟੇ ਹੋਰ ਹੁੰਦੇ ਨੇ। ਗੱਲ ਕਰ ਕਦੇ ਨਾ ਕਦੇ ਉਹ ਕਿਤੇ ਨਾ ਕਿਤੇ ਅੰਤ 'ਤੇ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ, ਜਿਵੇਂ ਜਿੰਦਾ ਕਈ ਵਾਰੀ ਅਖੀਰਲੀ ਕੁੰਜੀ ਨਾਲ ਖੁੱਲ੍ਹਦਾ ਹੁੰਦਾ, ਤਾਂ ਫਿਰ ਕਈ ਵਾਰੀ ਇਸ ਤਰ੍ਹਾਂ ਦਾ ਘਟਨਾ ਹੀ ਵਾਪਰਦੀਆਂ, ਸਫਾਈ ਮੁਹਿੰਮ ਸ਼ੁਰੂ ਹੋ ਜਾਂਦੀ ਹੈ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ ਟਿਵਾਣਾ ਸਾਹਿਬ।
ਮਿਹਰਬਾਨੀ ਸਰ।
ਮੇਰੇ ਨਾਲ ਹਰਦੀਪ ਜਟਾਣਾ ਹੋ ਰਹੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।